ਲੱਗਦਾ ਕੀ ਹੈ ਤੁਹਾਨੂੰ, ਲੱਗ ਸਕਦੀ ਹੈ ਰੋਕ?
ਰੋਕ ਅੱਜ ਹਰ ਬੰਦੇ ਨੇ, ਦੇਖੋ ਤੁਸੀਂ ਮੀਡੀਆ ਦੇ ਵਿੱਚ ਸਾਰੇ ਹੀ ਕਹਿ ਰਹੇ ਆ ਵੀ ਨਹੀਂ ਲੱਗਣੀ ਚਾਹੀਦੀ।
ਹਜੇ ਵੀ ਤੁਸੀਂ ਸੰਤੁਸ਼ਟ ਹੈ ਨਹੀਂ ਗੇ ਜੋ ਕੁਝ ਕਾਰਵਾਈ?
ਆਪਣਾ ਫਰਜ਼ ਸਮਝਦਿਆਂ ਹੋਇਆਂ ਆਪਣੇ ਪੰਜਾਬ ਔਰ ਆਪਣੇ ਦੇਸ਼ ਦੇ ਨਾਲ ਖਲੋਤੇ ਜਿੰਨੇ ਜਿੰਨੇ ਜੋਗੇ ਹੈਗੇ ਸਾਰੇ ਹੀ ਖਲੋਤੇ।
ਐਮਰਜੈਂਸੀ ਫਿਲਮ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ SGPC ਨੇ ਵਿਰੋਧ ਜਤਾਇਆ ਜਾਂ ਜੋ ਜੋ ਵੀ ਕੀਤਾ, ਉਹ ਤੋਂ ਸੰਤੁਸ਼ਟ ਹੋ ਤੁਸੀਂ?
ਜਦੋਂ ਸਾਰਾ ਕੁਝ ਵੇਖ ਵੂਖ ਲੈਂਦੇ, ਐਂਡ ਤੇ ਸਿਰਫ ਡਰਾਮਾ ਜਿਹਾ ਕਰ ਲਈ SGPC ਆ ਜਾਂਦੀ ਆ। ਥੋੜੇ ਸਮੇਂ ਲਈ ਹੈਗੀ, ਜਿੱਦਣ ਇਲੈਕਸ਼ਨ ਹੋ ਗਈ ਚੱਲ ਜਾਣੀ ਆ। ਤੇ ਉੱਥੇ ਦੂਜੇ ਬੰਨੇ ਜੇ ਗੱਲ ਕਰੀਏ ਤੇ ਉੱਥੇ ਸੇਵਾ ਸਾਡੇ ਆਪਣੇ ਸੁਖਬੀਰ ਬਾਦਲ ਜੀ, ਪੰਜਾਬ ਦੇ ਜਿਹੜੇ ਸਾਬਕਾ ਮੁੱਖ ਡਿਪਟੀ CM ਹੈ, ਉਹਨਾਂ ਨੇ ਵੀ ਕੀਤੀ ਸੀ ਔਰ ਨਾਈਕ ਦੇ ਬੂਟ ਪਏ ਸੀਗੇ ਤੇ ਉਹਨਾਂ ਨੂੰ ਹੀ ਪਾਲਿਸ਼ ਕਰਤੀ ਸੀ। ਇਸ ਕਰਕੇ ਉਹਨਾਂ 'ਚ ਤੇ ਇਹਨਾਂ 'ਚ ਇਹ ਫਰਕ ਆ।
ਨਹੀਂ, ਐਮਰਜੈਂਸੀ ਫਿਲਮ ਦੇ ਬਾਰੇ ਗੱਲ ਕਰ ਰਿਹਾ ਵੀ ਜਿਸ ਤਰੀਕੇ ਨਾਲ ਇੰਦਰਾ ਗਾਂਧੀ,
ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ ਔਰ ਸਰਬੱਤ ਦਾ ਭਲਾ ਮੰਗਣ ਵਾਲੇ ਔਰ ਇੱਕ ਨੇਕ ਦਿਲ ਚੰਗੇ ਇਨਸਾਨ ਨੇ। ਮੈਂ ਬਹੁਤ ਨੇੜੇ ਤੋਂ ਉਹਨਾਂ ਨੂੰ ਮਿਲ ਕੇ ਜਾਣਦਾ।
ਤੁਹਾਨੂੰ ਕਿਵੇਂ ਲੱਗਦਾ ਕਿ ਇੰਦਰਾ ਗਾਂਧੀ ਕਿਸ ਤਰੀਕੇ ਦੀ ਪ੍ਰਧਾਨ ਮੰਤਰੀ ਸੀ ਜਾਂ ਕਿਸ ਤਰੀਕੇ ਦੀ ਇੱਕ ਸਿਆਸੀ ਆਗੂ ਸੀ? ਤੁਸੀਂ ਕੀ ਸਮਝਦੇ ਹੋ, ਆਪ ਤੁਹਾਡੇ ਪਰਸਨਲ ਵਿਊ ਕੀ ਨੇ?
ਜਿਹੜੇ ਬੰਦਿਆਂ ਦੇ ਤਨ ਤੇ ਲੱਗੀ ਆ, ਜਿਨ੍ਹਾਂ ਨੇ ਹੰਡਾਈ ਆ, ਉਹ ਦੱਸ ਸਕਦੇ ਆ। ਮੈਂ ਤੇ ਸਿਰਫ ਜ਼ਬਾਨ ਤੋਂ ਗੱਲ ਹੀ ਕਰ ਸਕਦਾ।
ਇਹ ਵੀ ਆ ਰਿਹਾ ਵੀ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਕਿ ਸੰਤ ਜੀ ਨੂੰ ਫਿਲਮ 'ਚ ਦਿਖਾਉਣਾ ਜਾਂ ਸੰਤ ਜੀ ਨੇ ਉਦੋਂ ਜੋ ਜੋ ਕੀਤਾ ਉਹ ਚੀਜ਼ਾਂ ਨੂੰ ਗਲਤ ਫਿਲਮ 'ਚ ਦਿਖਾਉਣਾ, ਜਾਂ ਇੰਦਰਾ ਗਾਂਧੀ ਦੇ ਜਿਹੜੇ ਸਿੱਖ ਬਾਡੀਗਾਰਡ ਸੀ ਉਹਨਾਂ ਦੇ ਵੱਲੋਂ ਗੋਲੀ ਮਾਰਨਾ ਇੰਦਰਾ ਗਾਂਧੀ ਨੂੰ, ਉਹ ਚੀਜ਼ ਦਿਖਾਉਣਾ।
ਤੇ ਜਿਹੜਾ ਦੂਜੇ ਇੱਕ ਨਕਲੀ ਬਹਿਰੂਪੀਏ ਬਣਾਤੇ ਉਹ ਨਹੀਂ ਹਜਮ ਹੋ ਰਹੇ। ਹਰ ਚੀਜ਼ ਦੀ ਲਿਮਟ ਹੁੰਦੀ ਆ। ਇੱਕ ਬੰਨੇ ਤੁਸੀਂ ਉਹਨਾਂ ਨੂੰ ਮਾੜਾ ਕਹਿ ਰਹੇ ਆ, ਇੱਕ ਬੰਨੇ ਤੁਸੀਂ ਉਹਨਾਂ ਦਾ ਕਿਰਦਾਰ ਵਿਖਾ ਰਹੇ ਜੇ ਉਹ ਮਾੜੇ ਆ ਤੇ ਉਹ ਲੋਕਾਂ ਨੂੰ ਪਤਾ ਹੀ ਆ ਤੁਹਾਨੂੰ ਮਾੜਾ ਚੰਗਾ ਕਹਿਣ ਦੀ ਕੀ ਜ਼ਰੂਰਤ ਆ। ਇਹ ਸਾਲਾ ਜੀਜਾ ਆ ਜਾਣ ਤੇ ਆਪਾਂ ਜ਼ਬਾਨੀ ਇੱਥੇ ਤੁਹਾਡੇ on air ਤੇ ਹੀ ਕਰੀਏ ਤੇ ਸਾਰੇ ਜਣੇ ਸੁਣਨ ਵਾਲੇ ਪਤਾ ਲੱਗੇ ਵੀ ਕਿੰਨਾ ਕੁ ਚਿਰ ਇਹ ਚੌਂਕੜਾ ਲਾ ਕੇ ਬਹਿ ਜਾਂਦੇ ਆ।
ਤੁਸੀਂ ਕਰਦੇ ਹੋ ਪਾਠ?
ਮੈਂ ਕਿਹਾ ਜੀ ਮੈਂ ਕਰਦਾ, ਉਹ ਪਰਮਾਤਮਾ ਜਾਣਦਾ ਜਿੰਨੇ ਜੋਗਾ ਮੈਂ ਹੈਗਾ, ਪਰ ਕਿਸੇ ਦਿਨ ਇਹ ਵੀ ਆ ਕੇ ਕਰਨ, ਕਿਉਂਕਿ ਇਹ ਆ ਕੇ ਕਹਿੰਦੇ ਨੇ।
ਸੁਖਬੀਰ ਬਾਦਲ ਲਗਾਤਾਰ ਅਟੈਕ ਕਰ ਰਹੇ ਕਾਂਗਰਸ ਤੇ, ਲਗਾਤਾਰ ਉਹ ਕਹਿੰਦੇ ਨੇ ਕਿ ਇਹ ਉਹੀ ਪਾਰਟੀ ਹੈ ਜਿਹਦੀ ਪ੍ਰਧਾਨ ਮੰਤਰੀ ਨੇ ਦਰਬਾਰ ਸਾਹਿਬ ਤੇ ਅਟੈਕ ਕਰਾਇਆ ਸੀ, ਕਹਿੰਦੇ ਕਿ ਤੁਸੀਂ ਫੇਰ ਉਹਦੀ ਪਾਰਟੀ ਦੀ ਸਰਕਾਰ ਬਣਾ ਦਿੰਦੇ ਹੋ। ਤੁਹਾਨੂੰ ਨਹੀਂ ਲੱਗਦਾ ਕਿ ਇਹ ਇਸ ਤਰੀਕੇ ਦੇ ਨਾਲ
ਦੇਖੋ ਸੁਖਬੀਰ ਬਾਦਲ
ਕਰਵਾਇਆ ਤਾਂ ਉਹ ਵੀ ਇੰਦਰਾ ਗਾਂਧੀ ਦੇ ਕਹਿਣ ਤੇ ਹੀ ਸੀ ਅਟੈਕ?
ਤੇ ਅੱਜ ਜੇ ਅਕਾਲੀ ਦਲ ਇਸ ਜਗ੍ਹਾ ਤੇ ਖੜਾ ਨਾ, ਉਹਦਾ ਸਭ ਤੋਂ ਵੱਡਾ ਜ਼ਿੰਮੇਦਾਰ ਬਿਕਰਮ ਮਜੀਠੀਆ ਵਾ।
ਕਿਤੇ ਇਹ ਤਾਂ ਨਹੀਂ ਕਿ ਤੁਸੀਂ ਕਾਂਗਰਸ ਪਾਰਟੀ ਦੇ ਕਰਕੇ ਤੁਹਾਨੂੰ ਇਹ ਲੱਗਦਾ ਹੋਵੇ ਕਿ ਇਹ ਸਾਬਕਾ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੇ ਖਿਲਾਫ ਹੈ ਜਾਂ ਉਹਨਾਂ ਨੂੰ ਨੈਗੇਟਿਵ ਦਿਖਾ ਰਹੀ ਹੈ, ਵੀ ਤਾਂ ਇਸ ਕਰਕੇ ਵੀ ਇੱਧਰੋਂ ਲਿਆ ਕੇ ਅਸੀਂ ਵਿਰੋਧ ਕਰ ਲਈਏ?
ਇਸ ਸੰਵਿਧਾਨ ਦੇ ਮੁਤਾਬਕ ਜਿਹੜੇ ਲੋਕ ਸਜ਼ਾ ਭੁਗਤ ਚੁੱਕੇ ਨੇ, ਉਹਨਾਂ ਨੂੰ ਛੱਡਿਆ ਜਾਵੇ। ਤੇ ਹੁਣ ਸਾਡੇ ਸਾਬਕਾ ਜਿਹੜੇ ਚੀਫ ਮਿਨਿਸਟਰ ਆ ਔਰ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਵੀ ਗੱਲ ਰੱਖੀ ਆ, ਅਸੀਂ ਲੋਕ ਇਨਸਾਨੀਅਤ ਦਾ ਪਹਿਰਾ ਦੇਣ ਵਾਲੇ ਆ, ਕਦੀ ਪਾਰਟੀਬਾਜ਼ੀ ਤੋਂ ਉੱਠ ਕੇ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਪਾਰਟੀਬਾਜ਼ੀ ਜਿਹੜੀ ਆ ਉਹ ਕਿਤੇ ਸੀਮਤ ਰਹਿ ਜਾਂਦੀ ਆ। ਜਿਹੜੀ ਫਿਲਮ ਨੇ ਸਾਡੇ ਅੰਦਰ ਜ਼ਹਿਰ ਭਰਨਾ ਤੇ ਅਸੀਂ ਉਹ ਫਿਲਮ ਨੂੰ ਦੇਖੀਏ ਕਿ ਕਿੱਥੇ ਐਮਰਜੈਂਸੀ ਆ, ਕਿਤੇ ਐਮਰਜੈਂਸੀ ਨਹੀਂ। ਜਿਹੜੇ ਪੰਜਾਬ ਦੇ ਵਿੱਚ ਥੀਏਟਰ ਆ, ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਤੁਸੀਂ ਸਾਰੀ ਜ਼ਿੰਦਗੀ ਥੀਏਟਰ ਤੋਂ ਕਮਾਈ ਲਈ ਆ, ਪੰਜਾਬ ਦੇ ਲੋਕਾਂ ਤੋਂ ਕਮਾਈ ਲਈ।
ਹਿਮਾਚਲ ਦੇ ਮੰਡੀ ਤੋਂ ਲੋਕ ਸਭਾ ਦੀ ਚੋਣ ਲੜ ਕੇ ਐਮਪੀ ਬਣੀ ਕੰਗਣਾ ਰਣੌਤ ਬੇਸ਼ੱਕ ਕੁਝ ਵੀ ਕਰੇ ਜਾਂ ਕੁਝ ਵੀ ਕਹੇ, ਐਸਾ ਕੁਝ ਉਹ ਕਹਿ ਹੀ ਜਾਂਦੀ ਹੈ ਕਿ ਉਸ ਤੇ ਵਿਵਾਦ ਹੋ ਜਾਂਦੇ ਨੇ। ਪਰ ਇਸ ਵੇਲੇ ਕੰਗਣਾ ਰਣੌਤ ਨੂੰ ਲੈ ਕੇ ਜਿਹੜਾ ਸਭ ਤੋਂ ਵੱਡਾ ਵਿਵਾਦ ਇਹ ਹੈ ਕਿ ਉਸ ਦੀ ਆਉਣ ਵਾਲੀ ਫਿਲਮ ਐਮਰਜੈਂਸੀ ਦੇ ਬਾਰੇ ਪੂਰੇ ਪੰਜਾਬ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ, ਚਾਹੇ ਕਿ ਅਕਾਲੀ ਦਲ ਹੋਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ। ਪਰ ਇਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਕੁਝ ਆਗੂ ਵੀ ਇਸ ਫਿਲਮ ਤੇ ਵਿਰੋਧ ਤੇ ਆਪਣਾ ਰੋਸ ਜਤਾ ਰਹੇ ਨੇ। ਹੁਣ ਗੱਲ ਇਹ ਹੈ ਕਿ ਇਸ ਵੇਲੇ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਿਆ। ਹਾਈ ਕੋਰਟ ਦੇ ਵਿੱਚ ਫੈਸਲਾ ਕੀ ਆਉਂਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਇੱਕ ਹੋਰ ਵੱਡੀ ਗੱਲ ਇਹ ਹੈ ਕਿ ਕਾਂਗਰਸ ਦੇ OBC wing ਦੇ ਪੰਜਾਬ ਪ੍ਰਧਾਨ ਸਰਬਜੀਤ ਸਿੰਘ ਸੋਨੂ ਜੰਡਿਆਲਾ ਦੇ ਵੱਲੋਂ ਵੀ ਐਮਰਜੈਂਸੀ ਫਿਲਮ ਦਾ ਜਿਹੜਾ ਡਟ ਕੇ ਵਿਰੋਧ ਹੈ ਉਹ ਕੀਤਾ ਜਾ ਰਿਹਾ। ਇਸ ਵੇਲੇ ਸੋਨੂ ਜੰਡਿਆਲਾ ਸਾਡੇ ਨਾਲ ਨੇ। ਜੰਡਿਆਲਾ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਬਹੁਤ ਬਹੁਤ ਧੰਨਵਾਦ ਭਾਜੀ, on air ਦਾ ਸਮੁੱਚੀ ਟੀਮ ਦਾ ਜੀ।
ਜੀ, ਐਮਰਜੈਂਸੀ ਦੀ ਗੱਲ ਕਰ ਰਹੇ ਹਾਂ। ਐਮਰਜੈਂਸੀ ਦਾ ਜਦੋਂ ਤੋਂ ਟ੍ਰੇਲਰ ਲਾਂਚ ਹੋਇਆ, ਜਦੋਂ ਤੋਂ ਦੇਖਿਆ ਪੰਜਾਬੀਆਂ ਨੇ ਜਾਂ ਸਿੱਖ ਕੌਮ ਦੇ ਲੋਕਾਂ ਨੇ ਦੇਖਿਆ, ਆਵਾਮ ਨੇ ਦੇਖਿਆ, ਤਾਂ ਇੱਕ ਵੱਡਾ ਵਿਰੋਧ ਹੈ ਉਹ ਇਸ ਫਿਲਮ ਦੇ ਵਿਰੋਧ ਦੇ ਵਿੱਚ ਦੇਖਿਆ ਜਾ ਰਿਹਾ, ਇੱਕ ਵੱਡਾ ਰੋਸ ਹੈ। ਤੁਹਾਨੂੰ ਇਹੋ ਜਿਹਾ ਕੀ ਲੱਗਦਾ ਫਿਲਮ ਦੇ ਵਿੱਚ ਕਿ ਸਿੱਖਾਂ ਨੂੰ ਗਲਤ ਪੋਰਟਰੇਟ ਕਰ ਰਹੀ ਹੈ?
ਬਿਲਕੁਲ ਜੀ, ਜਿਹੜੀ ਸਿੱਖ ਕੌਮ ਆ ਇੱਕ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ ਔਰ ਚੜ੍ਹਦੀ ਕਲਾ ਵਾਲੀ ਕੌਮ ਆ। ਜਦੋਂ ਆਏ ਦਿਨ ਹੀ ਕੰਗਣਾ ਰਣੌਤ ਜਿਹੜੇ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਨੇ, ਉਹ ਵਿਵਾਦਤ ਬਿਆਨ ਜਿੱਥੇ ਕਿਸਾਨਾਂ ਤੇ ਦਿੰਦੇ ਨੇ, ਉੱਥੇ ਹੀ ਸਿੱਖ ਕਮਿਊਨਿਟੀ ਨੂੰ ਟਾਰਗੇਟ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੇ। ਉਹਨਾਂ ਨੇ ਇੰਨਾ ਕੁ ਜ਼ਿਆਦਾ ਮਤਲਬ ਪਰੇਸ਼ਾਨ ਕੀਤਾ ਕੌਮ ਦੇ, ਕਦੀ ਕਿਸੇ ਨੂੰ ਖਾਲਿਸਤਾਨੀ, ਕਿਸੇ ਨੂੰ ਵੱਖਵਾਦੀ, ਹਰ ਕਿਸੇ ਨੂੰ ਟਾਰਗੇਟ ਕਰਦੇ ਨੇ। ਇਹ ਚਰਚਾ ਦੇ ਵਿੱਚ ਆ ਆ ਕੇ ਉਹਨਾਂ ਨੇ ਇੱਕ ਐਮਪੀ ਦੀ ਟਿਕਟ ਲੈ ਲਈ। ਐਮਪੀ ਦੀ ਟਿਕਟ ਦੇ ਨਾਲ ਜਿੱਥੇ ਉਹਨਾਂ ਦਾ ਢਿੱਡ ਨਹੀਂ ਭਰਿਆ, ਉੱਥੇ ਹੀ ਉਹਨਾਂ ਨੂੰ ਹੋਰ ਚਾਹਤ ਵੱਧ ਗਈ ਕਿ ਮੈਨੂੰ ਸ਼ਾਇਦ ਮੰਤਰੀ ਬਣਾ ਦੇਣਗੇ, ਮੈਂ ਇਹਨਾਂ ਲੋਕਾਂ ਨੂੰ ਕਿਸੇ ਤਰ੍ਹਾਂ ਨਾਲ ਬਦਨਾਮ ਕਰ ਲਾਂ। ਹੁਣ ਬਦਨਾਮ ਕਰਨ ਦੇ ਲਈ ਕੋਈ ਕੰਮ ਕੋਈ ਚਾਹੀਦਾ ਕਿ ਉਹਨਾਂ ਨੂੰ ਕਿੱਦਾਂ ਟਾਰਗੇਟ ਕੀਤਾ ਜਾਵੇ।
ਉੱਥੇ ਕੀ ਕੀਤਾ ਕਿ ਇੱਕ ਐਸੀ ਪਿਕਚਰ ਜਿਹੜੀ ਬਣਾਈ ਜਾ ਰਹੀ ਹੈ ਜਿਹਦੇ ਵਿੱਚ ਸਿੱਖਾਂ ਨੂੰ ਵਿਖਾਇਆ ਜਾ ਰਿਹਾ ਕਿ ਸਿੱਖ ਕਿੰਨੇ ਬੇਰਹਿਮ ਨੇ, ਪਰ ਉਹ ਕੋਵਿਡ ਦੇ ਦੌਰਾਨ ਲੋਕਾਂ ਨੇ ਦੇਖਿਆ, ਜਦ ਵੀ ਵਰਲਡ ਦੇ ਵਿੱਚ ਕਿਤੇ ਵੀ ਆਫਤ ਆਈ, ਉੱਥੇ ਸਿੱਖਾਂ ਨੂੰ ਦੇਖਿਆ ਵੀ ਸਿੱਖ ਕਿਸ ਤਰ੍ਹਾਂ ਦੇ ਨੇ। ਸਿੱਖ ਐਸੀ ਕੌਮ ਨਹੀਂ ਆ, ਇਹ ਉਹੀ ਸਿੱਖ ਨੇ ਜਿਨ੍ਹਾਂ ਨੇ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਿੱਤੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਇਹ ਉਹੀ ਸਿੱਖ ਨੇ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਜ ਨਾ ਹੁੰਦੇ ਤੇ ਦੇਸ਼ ਵੀ ਨਾ ਹੁੰਦਾ। ਅਸੀਂ ਉਹਨਾਂ ਦੇ ਵਾਰਸ ਹਾਂ ਤੇ ਇਹ ਸਾਨੂੰ ਹੀ ਹਰ ਜਗ੍ਹਾ ਤੇ ਟਾਰਗੇਟ ਕੀਤਾ ਜਾਵੇ, ਸਾਡੇ ਧਾਰਮਿਕ ਸਥਾਨਾਂ ਤੇ ਜਾ ਕੇ ਕੋਈ ਨਾ ਕੋਈ ਵਿਵਾਦਤ ਬਿਆਨ ਦਿੱਤਾ ਜਾਵੇ, ਆਏ ਦਿਨ ਕੋਈ ਨਾ ਕੋਈ ਤਖਤਾਂ ਦੇ ਵਿੱਚ ਜਾ ਕੇ ਇੰਟਰਫੇਅਰ ਕੀਤਾ ਜਾਵੇ, ਫਿਰ ਐਸੀਆਂ ਪਿਕਚਰਾਂ ਬਣਾਈਆਂ ਜਾਣ ਜਿਹਦੇ ਨਾਲ ਮਾਹੌਲ ਐਮਰਜੈਂਸੀ ਦਾ ਵਿਖਾਇਆ ਜਾਵੇ। ਦੱਸੋ ਅੱਜ ਕਿੱਥੇ ਐਮਰਜੈਂਸੀ ਦਾ ਮਾਹੌਲ ਆ? ਕਿਸਾਨਾਂ ਨੂੰ ਦੇਖੋ ਖਾਲਿਸਤਾਨੀ ਕਹਿ ਲਓ
ਨਹੀਂ, ਉਹ ਤਾਂ ਸਾਰੀ ਫਿਰ ਇੰਦਰਾ ਗਾਂਧੀ ਤੇ ਸਾਰੀ ਫਿਲਮ ਉਹਨਾਂ ਨੇ ਦੱਸੀ ਆ ਨਾ, ਇੱਕ ਤਰੀਕੇ ਦੀ ਬਾਇਓਗ੍ਰਾਫੀ ਹੋ ਗਈ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ। ਹੁਣ ਇੰਦਰਾ ਗਾਂਧੀ ਦੇ ਆਖੇ ਤੇ ਹੀ ਦਰਬਾਰ ਸਾਹਿਬ ਅਟੈਕ ਹੋਇਆ, ਠੀਕ ਹੈ, ਤੇ ਇੰਦਰਾ ਗਾਂਧੀ ਨੂੰ ਜਿਸ ਤਰੀਕੇ ਦੇ ਨਾਲ ਉਹਦੇ ਹੀ ਸਿੱਖ ਬਾਡੀਗਾਰਡ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ, ਕਿ ਉਹ ਚੀਜ਼ ਨਹੀਂ ਦਿਖਾਈ ਜਾ ਸਕਦੀ ਜਾਂ ਇਹ ਗਲਤ ਹੈ ਦਿਖਾਉਣਾ ਕਿ ਜਿਸ ਤਰੀਕੇ ਦੇ ਨਾਲ ਜੋ ਰਿਐਲਿਟੀ ਹੈ, ਜੋ ਆਪਾਂ ਗੱਲ ਕਰਦੇ ਹਾਂ ਕਿ ਜੋ ਸਿੱਖ ਬਾਡੀਗਾਰਡ ਸੀਗੇ ਸਾਡੇ ਸ਼ਹੀਦ, ਤੇ ਕੀ ਉਹਨਾਂ ਨੂੰ ਦਿਖਾਇਆ ਜਾਣਾ ਗਲਤ ਹੈ?
ਕਿ ਅੱਜ ਦੇ ਸਮੇਂ ਦੇ ਵਿੱਚ ਇਹ ਜ਼ਰੂਰੀ ਸੀ, ਜਦ ਕਿ ਇਹਦਾ ਕਾਂਗਰਸ ਪਾਰਟੀ ਨਾਲ ਦੂਰ ਦੂਰ ਤੱਕ ਲੈਣਾ ਦੇਣਾ ਨਹੀਂ। ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਨੂੰ ਔਰ ਸਾਰੀ ਕਾਂਗਰਸ ਨੂੰ ਇਹ ਮਾੜਾ ਬੋਲਦੀ। ਹਿਮਾਚਲ ਦੇ ਵਿੱਚ ਆਫਤ ਆਈ, ਉਹਨਾਂ ਦੀ ਕਦੀ ਕੋਈ ਗੱਲ ਨਹੀਂ ਕੀਤੀ ਜਿਨ੍ਹਾਂ ਚੁਣ ਕੇ ਭੇਜਿਆ। ਅੱਜ ਐਸਾ ਮਾਹੌਲ ਸਰਜਣ ਦੇ ਲਈ, ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਐਸੀਆਂ ਜਿਹੜੀਆਂ ਫਿਲਮਾਂ ਬਣਾਈਆਂ ਜਾ ਰਹੀਆਂ, ਇਹ ਫਲੌਪ ਆਰਟਿਸਟ ਆ। ਐਸੀ ਕੀ ਨੌਬਤ ਆ ਗਈ ਇਹਨੂੰ ਵੀ ਅੱਜ ਇਹੋ ਜਿਹੀਆਂ ਫਿਲਮਾਂ ਬਣਾਉਣੀਆਂ ਪੈ ਗਈਆਂ? ਜੇ ਫਿਲਮ ਬਣਾਉਣੀ ਸੀ ਤੇ ਰਾਮ ਰਹੀਮ ਤੇ ਬਣਾਉਂਦੀ, ਜਿਹਨੂੰ ਸੀਬੀਆਈ ਨੇ ਸਜ਼ਾ ਦਿੱਤੀ ਤੇ ਇਹਨਾਂ ਦੀ ਹੀ ਸਰਕਾਰ ਨੇ ਕਈ ਵਾਰ ਪਰੋਲ ਦਿੱਤੀ। ਫਿਲਮ ਬਣਾਉਣੀ ਸੀ ਸੰਵਿਧਾਨ ਦੇ ਮੁਤਾਬਕ, ਜਿਹੜੇ ਲੋਕ ਸਜ਼ਾ ਭੁਗਤ ਚੁੱਕੇ ਨੇ ਉਹਨਾਂ ਬੰਦੀ ਸਿੰਘਾਂ ਤੇ ਬਣਾਉਂਦੇ। ਜੇ ਫਿਲਮ ਬਣਾਉਣੀ ਸੀ ਤੇ ਕਿੰਨੇ ਚੁਣੇ ਹੋਏ ਮੁੱਖ ਮੰਤਰੀ ਅੰਦਰ ਦਿੱਤੇ ਇਹਨਾਂ ਦੀ ਸਰਕਾਰ ਨੇ, ਉਹਨਾਂ ਤੇ ਬਣਾਉਂਦੇ। ਫਿਲਮ ਬਣਾਉਂਦੇ ਦੀਪ ਸਿੱਧੂ ਦਾ ਕਤਲ ਕਿੱਦਾਂ ਕਰਾਇਆ, ਫਿਲਮ ਬਣਾਉਂਦੇ ਮੂਸੇਵਾਲਾ ਕਿੱਦਾਂ ਮਰਵਾਇਆ ਗਿਆ, ਫਿਲਮ ਬਣਾਉਂਦੇ ਕਿੱਦਾਂ ਨਮਾਜ਼ ਪੜ੍ਹਦੇ ਮੁਸਲਮਾਨਾਂ ਨੂੰ ਠੁੱਡ ਮਾਰੇ ਜਾਂਦੇ ਨੇ ਦਿੱਲੀ ਦੇ ਵਿੱਚ, ਫਿਲਮ ਬਣਾਉਂਦੇ 750 ਕਿਸਾਨ ਦਿੱਲੀ ਦੇ ਵਿੱਚ ਕਿੱਦਾਂ ਸ਼ਹੀਦ ਹੋਏ, ਫਿਲਮ ਬਣਾਉਂਦੇ ਪੰਜਾਬ ਤੇ ਹਰਿਆਣੇ ਦੇ ਬਾਰਡਰ ਨੂੰ ਕਿੱਦਾਂ ਵਿਖਾਇਆ ਗਿਆ ਕਿ ਜਿੱਦਾਂ ਚਾਈਨਾ ਦੀ ਔਰ ਇੰਡੀਆ ਦੀ ਲੜਾਈ ਲੱਗੀ ਹੁੰਦੀ ਆ, ਅਸੀਂ ਇਸ ਦੇਸ਼ ਦਾ ਹਿੱਸਾ ਹੀ ਨਹੀਂ ਹੁੰਦੇ। ਫਿਲਮ ਬਣਾਉਂਦੇ ਸ਼ੁਭਦੀਪ ਤੇ ਕਿੱਦਾਂ ਉਸ ਦਾ ਕਤਲ ਕੀਤਾ ਗਿਆ ਇਸੇ ਸਰਕਾਰ ਦੇ ਵਿੱਚ, ਵੇਖੋ ਕਿੱਦਾਂ ਹਰਿਆਣੇ ਦੇ ਵਿੱਚੋਂ ਆ ਕੇ ਪੰਜਾਬ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ। ਇਹਨਾਂ ਚੀਜ਼ਾਂ ਤੇ ਫਿਲਮ ਚਾਹੀਦੀ ਸੀ। ਫਿਲਮ ਬਣਾਉਂਦੇ ਮਨੀਪੁਰ ਤੇ, ਮਨੀਪੁਰ ਦੇ ਵਿੱਚ ਕੀ ਕੁਛ ਹੋਇਆ, ਫਿਲਮ ਬਣਾਉਂਦੇ ਕਲਕੱਤੇ ਦੇ ਵਿੱਚ ਡਾਕਟਰ ਦੇ ਨਾਲ ਕੀ ਹੋਇਆ, ਇਹ ਫਿਲਮਾਂ ਬਣਾਉਣੀਆਂ ਚਾਹੀਦੀਆਂ ਸੀ। ਫਿਲਮ ਬਣਾਉਂਦੇ ਜਦੋਂ ਦੇਸ਼ ਦੇ ਪਾਰਲੀਮੈਂਟ ਦੇ ਵਿੱਚ ਕੁਝ ਲੋਕ ਸ਼ਰਾਰਤੀ ਜਿਹੜੇ ਬੰਬ ਲੈ ਕੇ ਆ ਗਏ ਸੀ, ਉਹੀ ਗੁਰੂ ਨਗਰੀ ਅੰਮ੍ਰਿਤਸਰ ਦੇ ਐਮਪੀ ਇਸੇ ਪਾਰਟੀ ਦੇ ਕਾਂਗਰਸ ਦੇ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਨੇ ਆਪਣੀ ਜਾਨ ਜੋਖਮ ਚ ਪਾ ਕੇ ਉਹ ਬੰਬ ਫੜ ਲਿਆ, ਜਿਨ੍ਹਾਂ ਨੂੰ ਭਾਰਤ ਰਤਨ ਦੇਣਾ ਚਾਹੀਦਾ ਸੀ, ਤੇ ਉਹਨਾਂ ਨੂੰ ਵਿਚਾਰਿਆਂ ਨੂੰ ਪੁੱਛਿਆ ਨਹੀਂ।
ਤੇ ਉਹਨਾਂ ਨੂੰ ਇਹ ਅਗਾੜੀ ਲਿਆ ਕੇ ਪ੍ਰਮੋਟ ਕਰ ਰਹੇ ਆ, ਜਿਨ੍ਹਾਂ ਦੀ ਕੋਈ ਵੀ ਦੇਸ਼ ਨੂੰ ਦੇਣ ਨਹੀਂ ਆ। ਉਹਨਾਂ ਨੂੰ ਐਮਪੀ ਜਿਨ੍ਹਾਂ ਬਣਾ ਕੇ ਭੇਜਿਆ, ਉਹਨਾਂ ਦੇ ਨਹੀਂ ਬਣੇ ਤੇ ਸਾਡੇ ਇਸ ਦੇਸ਼ ਦੇ ਕਿੱਥੋਂ ਬਣ ਗਏ? ਅਸੀਂ ਉਹੀ ਕੌਮ ਆ ਜਿਨ੍ਹਾਂ ਦੇ ਰੋਜ਼ ਪੁੱਤ ਤਿਰੰਗੇ ਦੇ ਵਿੱਚ ਲਪੇਟੇ ਆਉਂਦੇ ਆ। ਸਾਨੂੰ ਇਸ ਦੇਸ਼ ਬਾਰੇ ਇਹਨਾਂ ਕੋਲ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਆ। ਇਹਨਾਂ ਚੀਜ਼ਾਂ ਤੇ ਫਿਲਮ ਬਣਾਉਣੀ ਚਾਹੀਦੀ ਸੀ।
ਜਾਣੀ ਕਿ ਜਾਣ ਬੁੱਝ ਕੇ ਇਸ ਤਰੀਕੇ ਦੇ ਸਬਜੈਕਟ ਚੁਣੇ ਜਾਂਦੇ ਨੇ ਵੀ ਜਿਹੜਾ ਸਿੱਧਾ ਵਾਰ ਕਰਨ ਜਾਂ ਕੌਮ ਤੇ, ਜਾਂ ਕੌਮ ਨੂੰ, ਤੁਸੀਂ ਇਹ ਮੰਨਦੇ ਹੋ ਕਿ ਕੌਮ ਨੂੰ ਟਾਰਗੇਟ ਕੀਤਾ ਜਾ ਰਿਹਾ।
ਬਿਲਕੁਲ, ਦੇਖੋ ਇੱਕ ਨਕਲੀ ਬਹਿਰੂਪੀਏ, ਜਾਨਵਰਾਂ ਦੇ ਜਿਹੜੇ ਵਾਲ ਖਰੀਦ ਕੇ ਨਕਲੀ ਦਾੜ੍ਹੀ ਲਾ ਕੇ ਇੱਕ ਬਹਿਰੂਪੀਏ, ਜੇ ਅਸੀਂ ਕਿਸੇ ਮਤਲਬ ਕਹਿ ਦਈਏ ਕਿ ਬਹਿਰੂਪੀਏ ਨੂੰ ਉਹ ਸ਼ਕਲ ਉਹ ਵਿਖਾਈਏ ਤੇ ਇੱਕ ਸ਼ੇਰ ਦਾ ਸਾਹਮਣਾ ਉਹ ਕਰ ਸਕਦੇ ਇੱਕ ਸ਼ੇਰ 'ਚ?
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ।
ਬਿਲਕੁਲ, ਉਹ ਦੱਸੋ ਤੁਸੀਂ ਕਿੱਥੇ ਹੋ ਤੇ ਕਿੱਥੇ ਉਹ ਇੱਕ ਬੰਦੇ ਨੂੰ।
ਨਹੀਂ, ਇਹ ਗੱਲ ਦਾ ਇਤਰਾਜ਼ ਹੈ ਤੁਹਾਨੂੰ ਸਾਰਿਆਂ ਨੂੰ ਕਿ ਉਸ ਬੰਦੇ ਨੂੰ ਜਾਂ ਉਸ ਕਲਾਕਾਰ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਿਵੇਂ ਦਿਖਾ ਦਿੱਤਾ ਗਿਆ, ਇਸ ਤੇ ਇਤਰਾਜ਼ ਹੈ ਜਾਂ ਫਿਲਮ ਦੇ ਵਿੱਚ ਸੰਤ ਜੀ ਨੂੰ ਦਿਖਾਉਣ ਤੇ ਇਤਰਾਜ਼ ਹੈ?
ਮੈਨੂੰ ਟੋਟਲ ਸਾਰੀ ਮੂਵੀ ਤੇ ਇਤਰਾਜ਼ ਹੈ ਜੀ। ਜਦੋਂ ਇਹਦਾ ਇਸ ਕਿਸੇ ਵੀ ਨਾ ਤੇ ਸਿੱਖਾਂ ਨਾਲ ਇਹਦਾ ਕੋਈ ਲੈਣਾ ਦੇਣਾ, ਨਾ ਤੇ ਸਿੱਖ ਕੌਮ ਨਾਲ ਇਹਦੀ ਹਮਦਰਦੀ ਆ, ਨਾ ਇਹਦੀ ਕਾਂਗਰਸ ਪਾਰਟੀ ਨਾਲ ਹਮਦਰਦੀ ਆ, ਤੇ ਫਿਰ ਇਹਨੂੰ ਫਿਲਮ ਬਣਾਉਣ ਦਾ ਮਤਲਬ ਕੀ? ਕਿ ਦੋ
ਨਹੀਂ, ਇਹਦੇ 'ਚ ਜੇ ਸ਼ਾਇਦ ਮੈਂ ਤੁਹਾਨੂੰ ਕਰੈਕਟ ਕਰਦਾ, ਇਹਦੇ 'ਚ ਤਾਂ ਇੰਦਰਾ ਗਾਂਧੀ ਨੂੰ ਐਸੇ ਤਰੀਕੇ ਦੇ ਨਾਲ ਦਿਖਾਇਆ ਗਿਆ ਇਸ ਫਿਲਮ ਦੇ ਵਿੱਚ ਕਿ ਇੰਦਰਾ ਗਾਂਧੀ ਹਮੇਸ਼ਾ ਸੱਤਾ ਦੀ ਕੁਰਸੀ ਦੇ ਵੱਲ ਉਹ ਜਾਂਦੇ ਰਹੇ ਨੇ, ਕਿ ਉਹਨਾਂ ਨੇ ਲੋਕਾਂ ਦੇ ਬਾਰੇ ਸੋਚਿਆ ਨਹੀਂ, ਹਮੇਸ਼ਾ ਆਪਣੀ ਕੁਰਸੀ ਦੇ ਬਾਰੇ ਸੋਚਿਆ ਜਿੰਨਾ ਕਿ ਸਮਾਂ ਉਹ ਪ੍ਰਧਾਨ ਮੰਤਰੀ ਬਣੇ। ਇਸ ਚੀਜ਼ ਨੂੰ ਪੋਰਟਰੇਟ ਕਰ ਰਹੀ ਹੈ ਫਿਲਮ। ਇਹ ਨਹੀਂ ਕਿ ਇੰਦਰਾ ਗਾਂਧੀ ਦੀ ਤਾਰੀਫ ਹੋ ਰਹੀ ਆ, ਇੰਦਰਾ ਗਾਂਧੀ ਨੂੰ ਨੈਗੇਟਿਵ ਰੂਪ ਦੇ ਵਿੱਚ ਇਸ ਫਿਲਮ 'ਚ ਦਿਖਾਇਆ ਜਾ ਰਿਹਾ।
ਭਾਜੀ ਅੱਜ ਹੀ ਚੇਤਾ ਆ ਗਿਆ ਇਹਨਾਂ ਨੂੰ, ਪਹਿਲਾਂ ਕਿੱਥੇ ਸੁੱਤੇ ਸੀਗੇ? ਪਹਿਲਾਂ ਵੀ ਤੇ ਇਹਦੀਆਂ ਮੂਵੀ ਆਉਂਦੀਆਂ ਸੀ। ਅੱਜ ਹੀ ਕਿਉਂ ਜਦੋਂ ਇਹਨੂੰ ਐਮਪੀ ਬਣਾ ਦਿੱਤਾ ਗਿਆ, ਅੱਜ ਹੀ ਕਿਉਂ ਇਹ ਚੀਜ਼ਾਂ?
ਨਹੀਂ, ਤੁਹਾਨੂੰ ਇਹ ਲੱਗਦਾ ਹੈ ਸੋਨੂ ਜੀ ਕਿ ਕੱਲੀ ਕੰਗਣਾ ਇਹ ਫਿਲਮ ਬਣਾ ਰਹੀ ਹੈ, ਜਾਂ ਪਹਿਲਾਂ ਮਨਮੋਹਨ ਸਿੰਘ ਤੇ ਬਣੀ ਸੀ ਫਿਲਮ ਐਕਸੀਡੈਂਸ਼ੀਅਲ ਪ੍ਰਾਈਮ ਮਿਨਿਸਟਰ, ਤੇ ਲੱਗਿਆ ਤੁਹਾਨੂੰ ਇੱਕ ਦੋ ਹੋਰ ਫਿਲਮਾਂ ਵੀ ਸੀਗੀਆਂ, ਇੱਕ ਕੇਰਲਾ ਸਟੋਰੀ ਸੀ, ਤੇ ਇਹ ਲੱਗਦਾ ਕਿ ਇਹ ਫਿਲਮਾਂ ਦੇ ਪਿੱਛੇ ਕੋਈ ਹੋਰ ਵੀ ਵੱਡੀਆਂ ਤਾਕਤਾਂ ਨੇ, ਜਾਂ ਇਹਦੇ 'ਚ ਤਾਂ ਕੰਗਣਾ ਅਦਾਕਾਰ ਵੀ ਹੈ, ਕੋ ਪ੍ਰੋਡਿਊਸਰ ਵੀ ਹੈ, ਇਹਦੇ ਪਿੱਛੇ ਹੋਰ ਵੀ ਕੋਈ ਹੋ ਸਕਦਾ ਤੁਹਾਨੂੰ ਹਿਸਾਬ ਦੇ ਨਾਲ?
ਜੀ ਬਿਲਕੁਲ ਬਿਲਕੁਲ, ਦੇਖੋ ਇਹ ਬਿਲਕੁਲ ਬਿਲਕੁਲ ਹੈਗਾ ਜੀ। ਦੇਖੋ ਕਦੀ ਵੀ ਬਿਲਕੁਲ ਉਹ ਸਪਸ਼ਟ ਹੀ ਆ, ਸਾਰਾ ਕੁਝ ਦਿਖ ਰਿਹਾ।
ਪਾਰਟੀ ਕੋਈ?
ਕਦੀ ਤੁਸੀਂ ਦੇਖੋ ਵੀ ਆਏ ਦਿਨ ਹੀ ਇਹ ਇੱਕ ਹੀ ਕਮਿਊਨਿਟੀ ਨੂੰ ਟਾਰਗੇਟ ਕਰ ਰਹੀ ਆ, ਜਿੱਥੇ ਉਹਨਾਂ ਲੋਕਾਂ ਤੇ ਅੱਜ NSA ਲਗਾ ਕੇ ਭੇਜ ਦਿੱਤਾ ਗਿਆ ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ ਸੀ, ਜਦ ਕਿ ਕਿਸੇ ਨੂੰ ਹਲੇ ਪਤਾ ਨਹੀਂ ਸੀ। ਸਾਡੇ ਵਰਗੇ ਨੌਜਵਾਨ ਜਿਹੜੇ ਹੁਣ ਆਏ ਉਹਨਾਂ ਨੂੰ NSA ਦੇ ਬਾਰੇ ਨਹੀਂ ਸੀ ਪਤਾ।
ਕਿਤੇ ਇਹ ਤਾਂ ਨਹੀਂ ਕਿ ਕੰਗਣਾ ਨੂੰ ਪਤਾ ਲੱਗ ਗਿਆ ਕਿ ਪੰਜਾਬੀ ਰਿਐਕਟ ਜ਼ਿਆਦਾ ਕਰਦੇ ਨੇ ਜਾਂ ਸਿੱਖ ਕੌਮ ਰਿਐਕਟ ਜਲਦੀ ਕਰ ਦਿੰਦੀ ਆ, ਇਹਨਾਂ ਦੇ ਚੁੰਡੀ ਵੱਢ ਦਿਓ, ਰਿਐਕਟ ਕਰਨਗੇ, ਪਬਲਿਸਿਟੀ ਮੇਰੀ ਹੋਊਗੀ ਪਬਲਿਸਿਟੀ।
ਦੇਖੋ ਸਿੱਖ ਕੌਮ ਦੇ ਨਾ ਇੱਕ ਭੈਣ ਨੇ ਇਹਦੇ ਥੱਪੜ ਮਾਰਤਾ, ਕਿੰਨਾ ਇਹਨੇ ਡਰਾਮਾ ਕੀਤਾ, ਕੀ ਕੁਛ ਕੀਤਾ। ਅਸੀਂ ਚਪੇੜਾਂ ਖਾਣ ਵਾਲੇ ਕੰਮ ਕਿਉਂ ਕਰਦੇ ਆ? ਐਸੇ ਕੰਮ ਹੀ ਨਾ ਕਰੀਏ। ਇੱਕ ਚੁਣੀ ਹੋਈ ਨੁਮਾਇੰਦੇ ਜਿਹੜੇ ਆ, ਅੱਜ ਹਿਮਾਚਲ ਦੇ ਵਿੱਚ ਮੰਡੀ ਦੇ ਵਿੱਚ, ਮੈਂ ਖੁਦ ਉੱਥੇ ਹਿਮਾਚਲ ਚ ਵਿਆਹਿਆ ਵਾਂ, ਉੱਥੋਂ ਦੇ ਲੋਕ ਜਿਹੜੇ ਕਹਿੰਦੇ ਆ ਵੀ ਅਸੀਂ ਇਹ ਨਹੀਂ ਉਮੀਦ ਕੀਤੀ। ਅੱਜ ਉੱਥੇ ਜਦੋਂ ਕਿਤੇ ਹੜ੍ਹ ਆਉਂਦੇ ਤੇ ਇਹਨੂੰ ਉੱਥੇ ਲਈ ਪੈਕੇਜ ਲਿਆਉਣਾ ਚਾਹੀਦਾ ਸੀ ਦੇਸ਼ ਦੇ ਪ੍ਰਧਾਨ ਮੰਤਰੀ ਕੋ। ਇਹ ਕੀ ਕਰ ਰਹੀ ਆ? ਇਹ ਜਾਣਬੁੱਝ ਕੇ ਹੁਣ ਜਿਹੜਾ ਕਿਸਾਨਾਂ ਨੂੰ ਫੇਰ ਇਹ ਖਾਲਿਸਤਾਨੀ ਵੱਖਵਾਦੀ ਕੀ ਕੁਛ ਕਹਿ ਰਹੀ ਆ ਕਿ ਕਿਸਾਨ ਜਿਹੜੇ ਆ ਉਹਨਾਂ ਬਾਰੇ ਪਹਿਲਾਂ ਵਾਚ ਕਰ ਲੈ।
ਕਿਹਾ ਕਿ ਅੰਦੋਲਨ 'ਚ ਰੇਪ ਹੋਏ, ਮਰਡਰ ਹੋਏ, ਇਹ ਗੱਲਾਂ ਬੋਲੀਆਂ ਗਈਆਂ ਨਵੇਂ ਬਿਆਨ 'ਚ।
ਇਹ ਤੇ ਫਿਰ ਮਾਨਸਿਕ ਰੋਗੀ ਹੋ ਗਈ ਨਾ। ਇਹਨੂੰ ਇੱਕ ਮੈਂ ਦੱਸ ਦੇਣਾ ਚਾਹੁੰਦਾ।
ਨਹੀਂ, ਫਿਰ ਬੀਜੇਪੀ ਤੁਸੀਂ ਕਹਿ ਰਹੇ ਹੋ ਕਿ ਇਹ ਪਿੱਛੇ ਬੀਜੇਪੀ ਹੈ।
ਬਿਲਕੁਲ,
ਬੀਜੇਪੀ ਕਹਿ ਰਹੀ ਹੈ ਕਿ ਸਾਡਾ ਤਾਂ ਬਿਆਨ ਹੀ ਨਹੀਂ ਹੈਗਾ, ਇਹ ਤਾਂ ਕੰਗਣਾ ਦਾ ਪਰਸਨਲ ਬਿਆਨ ਹੈ, ਸਾਡਾ ਸਮਝਿਆ ਨਾ ਜਾਵੇ।
ਤੇ ਫਿਰ ਇਹਦੀ ਮੈਂਬਰਸ਼ਿਪ ਸਸਪੈਂਡ ਕਰਨ ਜੀ, ਇਹਦੀ ਮੈਂਬਰਸ਼ਿਪ ਜਿਹੜੀ ਆ ਉਹ ਖਾਰਜ ਕਰਕੇ ਇਹਨੂੰ ਬਰਖਾਸਤ ਕਰਨ। ਐਸੀ ਮੈਂਬਰ ਕੋ ਕੀ ਲੈਣਾ? ਗੱਲ ਤੇ ਦੇਸ਼ ਭਗਤੀ ਦੀ ਕਰਦੇ ਸਾਰੇ, ਤੇ ਦੇਸ਼ ਭਗਤੀ ਦੀ ਜਿੱਥੇ ਗੱਲ ਆਉਂਦੀ ਤੇ ਦੇਸ਼ ਦੇ ਵਿੱਚ ਹਰ ਕਿਸੇ ਦਾ ਅਧਿਕਾਰ ਆ ਇਸ ਦੇਸ਼ ਦੇ ਲਈ। ਇੰਡੀਆ ਗੇਟ ਤੇ ਜਾ ਕੇ ਦੇਖੋ ਕਿ 95% ਕੁਰਬਾਨੀਆਂ ਸਿੱਖ ਕੌਮ ਦੀਆਂ, ਅੱਜ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਉੱਥੇ ਹੀ ਚਾਂਦਨੀ ਚੌਂਕ ਦੇ ਵਿੱਚ 2-2 ਲੱਖ ਦੇ ਚਲਾਨ ਕੱਟੇ ਜਾ ਰਹੇ ਆ। ਇਦਾਂ ਹੀ ਹਜੂਰ ਸਾਹਿਬ ਤਖਤ ਸਾਹਿਬ ਦੇ ਵਿੱਚ ਸ਼ਿੰਦੇ ਸਰਕਾਰ ਦਖਲਅੰਦਾਜ਼ੀ ਕਰਦੀ ਆ, ਇਦਾਂ ਹੀ ਪਟਨਾ ਸਾਹਿਬ ਉਹ ਦਖਲਅੰਦਾਜ਼ੀ ਕਰਦੇ ਨੇ। ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ ਨਹੀਂ ਇਹ ਸਰਕਾਰ ਬਣਾ ਸਕੀ। ਕੀ ਇਹਨਾਂ ਨੇ ਸਿੱਖਾਂ ਲਈ ਕਰਨਾ ਵਾ? ਇੱਕ ਟ੍ਰੇਨਾਂ ਜਿਹੜੀਆਂ ਸਾਡੀ ਟ੍ਰੇਨ ਜਾਂਦੀ ਆ ਨਾ ਇੱਕ ਜਿਹੜੀ ਸੱਚਖੰਡ, ਉਹਦੇ ਵਿੱਚ ਸ਼ਰੇਆਮ ਬੀੜੀਆਂ ਪੀਂਦੇ ਲੋਕ ਤੇ ਸ਼ਰੇਆਮ ਗੁੰਡਾਗਰਦੀ ਕਰਦੇ ਨੇ। ਫਲਾਈਟ ਅੰਮ੍ਰਿਤਸਰ ਤੋਂ ਹਜੂਰ ਸਾਹਿਬ ਨੂੰ ਜਾਂਦੀ ਸੀ, ਉਹ ਇਹਨਾਂ ਨੇ ਬੰਦ ਕਰਤੀ। ਕਿਹੜੇ ਕੰਮ ਇਹਨਾਂ ਨੇ ਸਿੱਖ ਕੌਮ ਲਈ ਕੀਤੇ? ਕਿਹੜੇ ਐਸੇ ਅੰਮ੍ਰਿਤਸਰ ਸਮਾਰਟ ਸਿਟੀ ਆ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ, ਉੱਥੇ ਇੱਕ ਵੀ ਪ੍ਰੋਜੈਕਟ ਇਹਨਾਂ ਨੇ ਦਿੱਤਾ ਨਾ, ਪੰਜਾਬ 'ਚ ਕੋਈ ਪ੍ਰੋਜੈਕਟ ਨਹੀਂ ਦਿੱਤਾ। ਤੇ ਤਾਂ ਹੀ ਪੰਜਾਬ ਦੇ ਲੋਕਾਂ ਨਾਲ ਜਿਹੜਾ ਇਹਨਾਂ ਵਿਤਕਰਾ ਕੀਤਾ ਸੀਗਾ, ਉਹਨਾਂ 13 ਦੀਆਂ 13 ਜ਼ਮਾਨਤ ਇਹਨਾਂ ਦੀ ਜ਼ਬਤ ਕਰਾਈ। ਪਰ ਅੱਜ ਬੀਜੇਪੀ ਦੇ ਹਰ ਇੱਕ ਲੀਡਰ ਨੂੰ ਇਹ ਸਪਸ਼ਟ ਕਰਨਾ ਪਊ ਵੀ ਜਿਹੜੀ ਸਿਰ ਤੇ ਅਸੀਂ ਪੱਗ ਬੰਨੀ ਆ ਨਾ, ਜਿਹੜੀ ਅਸੀਂ ਰੋਟੀ ਖਾਂਦੇ ਆ, ਉਹ ਪੰਜਾਬ ਇੱਕ ਦੇਸ਼ ਦਾ ਹਿੱਸਾ ਵਾ ਤੇ ਇਹ ਦੇਸ਼ ਜਿਹੜਾ ਇਹਨਾਂ ਦਾ ਕੰਗਣਾ ਦਾ ਨਹੀਂ ਇਕੱਲਾ, ਨਾ ਬੀਜੇਪੀ ਦਾ ਵਾ। ਉਹ ਸਪਸ਼ਟ ਕਰਨ ਕਿ ਅਸੀਂ ਪੰਜਾਬ ਦੇ ਨਾਲ ਖਲੋਤੇ ਆ ਕਿ ਜਾਂ ਇਹਨਾਂ ਨਾਲ ਖਲੋਤੇ ਆ। ਸਿੱਖ ਕਹਿਣਾ ਹੀ ਸੌਖਾ ਵਾ, ਵਫਾਦਾਰ ਵੀ ਕਿਤੇ ਹੋਈਏ ਆਪਾਂ, ਕਿਤੇ ਨਾ ਕਿਤੇ ਤੋਂ ਪ੍ਰਮਾਤਮਾ ਨੂੰ ਜਵਾਬ ਦੇਣਾ। ਪੱਗ ਬੰਨਣ ਦਾ ਮਤਲਬ ਇਹ ਨਹੀਂ ਵੀ ਮੈਂ ਸਰਦਾਰ ਆ। ਪੱਗ ਦਾ ਮਤਲਬ ਵੀ ਹੋਣਾ ਚਾਹੀਦਾ ਕਿ ਜਿਸ ਵੇਲੇ ਮੇਰੀ ਕੌਮ ਦੀ ਗੱਲ ਹੁੰਦੀ, ਮੇਰੀ ਕਮਿਊਨਿਟੀ ਦੀ ਗੱਲ ਹੁੰਦੀ, ਮੈਂ ਉੱਥੇ ਖਲੋਵਾਂ। ਤੇ ਜਿੱਥੇ ਵੀ ਅੱਜ ਇੰਨੇ ਲੀਡਰ ਆ ਆਪਣੇ ਪੰਜਾਬ ਦੇ ਵਿੱਚ, ਬਹੁਤ ਵੱਡੇ ਵੱਡੇ ਲੀਡਰ ਆ, ਇਹ ਕਿਉਂ ਨਹੀਂ ਗੱਲ ਕਰਦੇ? ਇਹ ਸਟੈਂਡ ਲੈਣ ਵੀ ਇਹਨੂੰ ਬਰਖਾਸਤ ਕੀਤਾ ਜਾਵੇ, ਇਹਨੂੰ ਸਸਪੈਂਡ ਕਰਾਉਣ, ਫਿਰ ਪਤਾ ਲੱਗੇ ਕਿ ਪੰਜਾਬ ਦੇ ਬਾਰੇ ਇਹ ਸੋਚਦੇ ਆ। ਸਿਰਫ ਮੀਡੀਆ ਦੇ ਵਿੱਚ ਬਹਿ ਕੇ ਬਿਆਨ ਨਾ ਦੇਣ, ਇਸ ਚੀਜ਼ ਬਾਰੇ ਜ਼ਰੂਰ ਪ੍ਰਾਈਮ ਮਿਨਿਸਟਰ ਨਾਲ ਗੱਲ ਕਰਨ ਤੇ ਇਹਨੂੰ ਪਾਰਟੀ ਚੋਂ ਬਰਖਾਸਤ ਕਰਕੇ ਇਹਦੇ ਤੇ FIR ਦਰਜ ਕਰਾਉਣ ਔਰ ਇਹਦੇ ਤੇ NSA ਲਗਾ ਕੇ ਇਹਨੂੰ ਭੇਜਿਆ ਜਾਵੇ, ਜਿਹੜੀ ਦੋ ਕਮਿਊਨਿਟੀਆਂ ਨੂੰ ਲੜਾ ਰਹੀ ਆਪਸ 'ਚ।
ਤੁਸੀਂ ਕਹਿ ਰਹੇ ਹੋ ਕਿ ਜੇ ਕੰਗਣਾ ਕੁਛ ਇਸ ਤਰੀਕੇ ਦੇ ਬਿਆਨ ਦੇ ਰਹੀ ਹੈ ਜਾਂ ਫਿਲਮ ਬਣਾ ਰਹੀ ਹੈ, ਉਹਦੇ ਪਿੱਛੇ ਬੀਜੇਪੀ ਆ।
ਬਿਲਕੁਲ।
ਫਿਰ ਉਸੇ ਬੀਜੇਪੀ ਦੇ ਵੱਡੇ ਆਗੂਆਂ ਨੂੰ ਤੁਸੀਂ ਕਹਿ ਰਹੇ ਹੋ ਕਿ ਇਹਦੇ ਤੇ ਕਾਰਵਾਈ ਹੋਵੇ।
ਨਹੀਂ, ਉਹ ਕਹਿੰਦੇ ਆ ਜੀ ਉਹ ਬਿਲਕੁਲ।
ਪੋਸੀਬਲ ਹੈ ਇਹ ਚੀਜ਼?
ਦੇਖੋ, ਮੈਂ ਤੇ ਦੋ ਚਿਹਰੇ ਉਹਨਾਂ ਦੇ ਦੱਸਦੇ ਆ ਜੀ। ਇੱਕ ਬੰਨੇ ਉਹ ਬਿਆਨ ਦੇ ਰਿਹਾ, ਇੱਕ ਬਿਆਨ ਦੇ ਦਿੰਦਾ ਜੀ ਅਸੀਂ ਉਹਦੇ ਨਾਲ ਹੈ, ਦੂਜਾ ਬਿਆਨ ਦੇ ਦਿੰਦਾ ਜੀ ਅਸੀਂ ਇਹਨੂੰ ਤਲਬ ਕਰ ਲਿਆ, ਕੋਈ ਕਹਿੰਦਾ ਜੀ ਇਹ ਤੇ ਕਾਰਵਾਈ ਹੋਣੀ ਚਾਹੀਦੀ, ਇਹਦਾ ਬਿਆਨ ਆ।
ਪਰ ਦੋ ਚਿਹਰੇ ਨਾ ਹੋਣ। ਇੱਕ ਪਾਰਟੀ ਸਪਸ਼ਟ ਕਰੇ ਕਿ ਉਹਦੇ ਨਾਲ ਆ ਕਿ ਉਹਦੇ ਉਲਟ ਆ। ਇਹ ਦੋ ਦੋ ਚਿਹਰੇ ਜਿਹੜੇ ਆ, ਦੋ ਦੋ ਗੇਮਾਂ ਖੇਡ ਰਹੇ ਆ। ਇੱਕ ਉਹਦੇ ਹੱਕ 'ਚ ਖਲੋਂਦਾ ਤੇ ਦੋ ਜਣੇ ਉਹਦੇ ਉਲਟ ਕਹਿ ਦਿੰਦੇ ਆ, ਤੇ ਜਿੰਨੇ ਦਿਨ ਫਿਲਮ ਨਹੀਂ ਲੱਗਦੀ ਇਹੀ ਡਰਾਮਾ ਚੱਲਣਾ। ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ। ਉੱਦਾਂ ਤਾਂ ਨਿੱਕੀ ਨਿੱਕੀ ਗੱਲ ਤੇ ਕਾਨਫਰੰਸ ਕਰ ਦਿੰਦੇ, ਹੁਣ ਕੀ ਹੋ ਗਿਆ? ਹੁਣ ਜਾਖੜ ਸਾਹਿਬ ਕਿੱਥੇ ਸੁੱਤੇ ਨੇ? ਹੁਣ ਜਾਖੜ ਸਾਹਿਬ ਕਾਨਫਰੰਸ ਕਰਕੇ ਸੱਚ ਦੱਸਣ ਵੀ ਉਹ ਪੰਜਾਬ ਦੇ ਨਾਲ ਨੇ ਕਿ ਕੰਗਣਾ ਰਣੌਤ ਦੇ ਨਾਲ ਨੇ।
ਤੁਸੀਂ ਚਾਹੁੰਦੇ ਕਿਉਂ? ਹੁਣ ਪਟੀਸ਼ਨ ਤਾਂ ਇੱਕ ਹਾਈ ਕੋਰਟ 'ਚ ਪੈ ਗਈ ਹੈ ਮੰਗ ਇਹ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਫਿਲਮ ਦਿਖਾਈ ਜਾਵੇ, ਇਹ ਪਹਿਲਾਂ ਜਿਹੜੇ ਸਿੱਖ ਬੁੱਧੀਜੀਵੀ ਨੇ ਉਹਨਾਂ ਨੂੰ ਫਿਲਮ ਦਿਖਾ ਦਿੱਤੀ ਜਾਵੇ, ਫਿਰ ਜਿਹੜੇ ਉਹਦੇ 'ਚ ਆਪੱਤੀਜਨਕ ਸੀਨ ਕੋਈ ਲੱਗਣਗੇ ਕਿ ਉਹ ਸੀਨਾਂ ਨੂੰ ਕੱਟ ਕੇ ਕਹਿੰਦੇ ਕਿ ਫਿਰ ਫਿਲਮ ਦਿਖਾ ਸਕਦੇ ਹੋ।
ਜੀ,
ਤੁਹਾਡਾ ਮੰਨਣਾ ਕੀ ਹੈ? ਸੋਨੂ ਜੰਡਿਆਲਾ ਕੀ ਸੋਚਦੇ ਨੇ?
ਮੈਂ ਤੇ ਇਹੀ ਕਹਿਣਾ ਜੀ, ਫਿਲਮ ਨਹੀਂ ਲੱਗਣੀ ਚਾਹੀਦੀ ਕਿਸੇ ਵੀ ਥੀਏਟਰ 'ਚ। ਔਰ ਪੰਜਾਬ ਦੇ ਹਰ ਵਰਗ ਨੂੰ ਆਪਣੇ ਨੂੰ ਬੇਨਤੀ ਕਰੂੰਗਾ, ਸਿੱਖ ਕੌਮ ਨੂੰ ਬੇਨਤੀ ਕਰੂੰ ਔਰ ਹਰ ਧਰਮ ਦੇ ਚੰਗੇ ਇਨਸਾਨ ਨੂੰ ਬੇਨਤੀ ਕਰੂੰ ਕਿ ਫਿਲਮ ਦੇਖਣ ਨਾ ਜਾਇਓ। ਜਿਹੜੀ ਫਿਲਮ ਤੋਂ ਸਾਨੂੰ ਕੋਈ ਸਿੱਖਿਆ ਹੀ ਨਹੀਂ ਮਿਲਣੀ, ਜਿਹੜੀ ਫਿਲਮ ਨੇ ਸਾਡੇ ਅੰਦਰ ਜ਼ਹਿਰ ਭਰਨਾ, ਤੇ ਅਸੀਂ ਉਹ ਫਿਲਮ ਨੂੰ ਦੇਖੀਏ ਕਿ ਕਿੱਥੇ ਐਮਰਜੈਂਸੀ ਆ? ਕਿਤੇ ਐਮਰਜੈਂਸੀ ਨਹੀਂ। ਜਿਹੜੇ ਪੰਜਾਬ ਦੇ ਵਿੱਚ ਥੀਏਟਰ ਆ, ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਤੁਸੀਂ ਸਾਰੀ ਜ਼ਿੰਦਗੀ ਥੀਏਟਰ ਤੋਂ ਕਮਾਈ ਲਈ ਆ, ਪੰਜਾਬ ਦੇ ਲੋਕਾਂ ਤੋਂ ਕਮਾਈ ਲਈ, ਇੱਕ ਫਿਲਮ ਦੇ ਨਾਲ ਤੁਹਾਨੂੰ ਘਾਟਾ ਨਹੀਂ ਪੈਣਾ। ਅੱਜ ਪੰਜਾਬ ਦੇ ਨਾਲ ਖਲੋ, ਪੰਜਾਬ ਦੇ ਲੋਕਾਂ ਦੇ ਨਾਲ ਖਲੋ ਔਰ ਇਸ ਫਿਲਮ ਦਾ ਡਟ ਕੇ ਵਿਰੋਧ ਕਰੋ। ਮੈਂ ਵੀ ਕਰਦਾ ਔਰ ਸਾਰੇ ਜਿਹੜੇ ਇੱਕ ਚੰਗੇ ਲੋਕ ਨੇ, ਬੁੱਧੀਜੀਵੀ ਨੇ, ਉਹ ਸਾਰੇ ਬਾਈਕਾਟ ਕਰਦੇ। ਕੋਈ ਵੀ ਐਸੀ ਗੱਲ ਨਹੀਂ ਆ ਨਾ ਅਸੀਂ ਅਮਨ ਸ਼ਾਂਤੀ ਪਸੰਦ ਲੋਕ ਆ, ਅਸੀਂ ਐਸੀ ਵਿਵਾਦਤ ਫਿਲਮਾਂ ਨੂੰ ਦੇਖਣਾ ਹੀ ਨਹੀਂ ਚਾਹੁੰਦੇ। ਔਰ ਐਸੀਆਂ ਫਿਲਮਾਂ ਅੱਗੇ ਜੇ ਕਿਤੇ ਆਉਣ ਲੱਗੀਆਂ ਤੇ ਉਹਨਾਂ ਤੇ ਬੈਨ ਲੱਗ ਜਾਂਦਾ ਸੀ। ਪਤਾ ਨਹੀਂ ਇਹਨਾਂ ਨੂੰ ਪਰਮਿਸ਼ਨ ਵੀ ਮਿਲ ਜਾਂਦੀ ਹੈ ਤੇ ਕਿੱਦਾਂ ਸਾਰਾ ਪਾਸ ਵੀ ਕਰ ਦਿੱਤਾ ਸੈਂਸਰ ਬੋਰਡ ਵੱਲੋਂ ਇਹਨਾਂ ਨੂੰ।
ਕਿਤੇ ਇਹ ਤਾਂ ਨਹੀਂ ਕਿ ਤੁਸੀਂ ਕਾਂਗਰਸ ਪਾਰਟੀ ਦੇ ਕਰਕੇ ਤੁਹਾਨੂੰ ਇਹ ਲੱਗਦਾ ਹੋਵੇ ਕਿ ਇਹ ਸਾਬਕਾ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੇ ਖਿਲਾਫ ਹੈ ਜਾਂ ਉਹਨਾਂ ਨੂੰ ਨੈਗੇਟਿਵ ਦਿਖਾ ਰਹੀ ਹੈ, ਵੀ ਤਾਂ ਇਸ ਕਰਕੇ ਵੀ ਇਧਰੋਂ ਲਿਆ ਕੇ ਅਸੀਂ ਵਿਰੋਧ ਕਰ ਲਈਏ?
ਨਹੀਂ ਭਾਜੀ, ਮੈਂ ਪਹਿਲਾਂ ਇੱਕ ਸਿੱਖ ਹਾਂ ਔਰ ਉਹ ਗੁਰੂ ਨੂੰ ਜਵਾਬਦੇਹ ਹਾਂ। ਪਾਰਟੀ ਦੇ ਵਿੱਚ ਬਹੁਤ ਸਾਰੇ ਉਹ ਲੋਕ ਨੇ, ਪਹਿਲੇ ਸਿੱਖ ਨੇ ਜਿਨ੍ਹਾਂ ਨੇ ਵਿਧਾਨ ਸਭਾ ਪਾਰਲੀਮੈਂਟ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਗੱਲ ਚੁੱਕੀ ਸੀ ਪਾਰਲੀਮੈਂਟ ਦੇ ਵਿੱਚ। ਉਹ ਅੰਮ੍ਰਿਤਸਰ ਤੋਂ ਮੇਰੇ ਦੋਸਤ ਨੇ ਗੁਰਜੀਤ ਸਿੰਘ ਔਜਲਾ, ਔਰ ਮੈਂ ਹੀ ਉਹਨਾਂ ਦੇ ਧਿਆਨ ਚ ਲਿਆਂਦਾ ਸੀ। ਔਰ ਪਹਿਲੇ ਸਿੱਖ ਨੇ ਪਾਰਲੀਮੈਂਟ ਦੇ ਵਿੱਚ ਬੋਲਣ ਵਾਲੇ ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਸੀ ਔਰ ਗੱਲ ਕੀਤੀ ਸੀ ਵੀ ਸੰਵਿਧਾਨ ਦੇ ਮੁਤਾਬਕ ਜਿਹੜੇ ਲੋਕ ਸਜ਼ਾ ਭੁਗਤ ਚੁੱਕੇ ਨੇ ਉਹਨਾਂ ਨੂੰ ਛੱਡਿਆ ਜਾਵੇ। ਤੇ ਹੁਣ ਸਾਡੇ ਸਾਬਕਾ ਜਿਹੜੇ ਚੀਫ ਮਿਨਿਸਟਰ ਆ ਔਰ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਵੀ ਗੱਲ ਰੱਖੀ ਆ। ਅਸੀਂ ਲੋਕ ਇਨਸਾਨੀਅਤ ਦਾ ਪਹਿਰਾ ਦੇਣ ਵਾਲੇ ਆ, ਕਦੀ ਪਾਰਟੀਬਾਜ਼ੀ ਤੋਂ ਉੱਠ ਕੇ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਪਾਰਟੀਬਾਜ਼ੀ ਜਿਹੜੀ ਆ ਉਹ ਕਿਤੇ ਸੀਮਤ ਰਹਿ ਜਾਂਦੀ ਆ, ਪਰ ਇਨਸਾਨੀਅਤ ਜਿਹੜੀ, ਇਨਸਾਨੀਅਤ ਨੂੰ ਪਹਿਲ ਦੇਣੀ ਚਾਹੀਦੀ। ਅੱਜ ਜੇਕਰ ਅਸੀਂ ਪੰਜਾਬ ਦੇ ਵਿੱਚ ਗੱਲ ਕਰੀਏ, ਕਾਂਗਰਸ ਦੇ ਵਿੱਚ ਐਸੇ ਲੋਕ ਨੇ, ਸੁਖਪਾਲ ਸਿੰਘ ਖਹਿਰਾ ਕਿੱਥੇ ਨਹੀਂ ਖੜੇ ਹੋਏ, ਰਾਜਾ ਵੜਿੰਗ ਕਿੱਥੇ ਨਹੀਂ ਖੜਾ ਹੋਏ, ਬਾਜਵਾ ਜੀ ਕਿੱਥੇ ਨਹੀਂ ਖੜੇ ਹੋਏ। ਇਹ ਸਾਰੇ ਬੰਦੇ ਜਿਹੜੇ ਆ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਖਲੋਤੇ ਵੀ ਆ ਔਰ ਪੰਜਾਬ ਦਾ ਦਰਦ ਸਮਝਦੇ ਵੀ ਆ। ਸਿੱਧੂ ਮੂਸੇਵਾਲੇ ਦੀ ਗੱਲ ਤੇ ਕਿਸਾਨਾਂ ਦੀ ਗੱਲ ਜਾ ਕੇ ਪਾਰਲੀਮੈਂਟ ਦੇ ਵਿੱਚ ਰੱਖੀ ਸਾਡੇ ਭਰਾ ਰਾਜਾ ਵੜਿੰਗ ਨੇ। ਪੰਜਾਬ ਦੀ ਗੱਲ ਹਰ ਜਗ੍ਹਾ ਉਹਨਾਂ ਨੇ ਕੀਤੀ ਤੇ ਅੱਗੇ ਵੀ ਕਰਦੇ ਰਵਾਂਗੇ ਇਦਾਂ ਹੀ।
ਸੁਖਬੀਰ ਬਾਦਲ ਲਗਾਤਾਰ ਅਟੈਕ ਕਰ ਰਹੇ ਕਾਂਗਰਸ ਤੇ, ਲਗਾਤਾਰ ਉਹ ਕਹਿੰਦੇ ਨੇ ਕਿ ਇਹ ਉਹੀ ਪਾਰਟੀ ਹੈ ਜਿਹਦੀ ਪ੍ਰਧਾਨ ਮੰਤਰੀ ਨੇ ਦਰਬਾਰ ਸਾਹਿਬ ਤੇ ਅਟੈਕ ਕਰਾਇਆ ਸੀ, ਕਹਿੰਦੇ ਕਿ ਤੁਸੀਂ ਫੇਰ ਉਹਦੀ ਪਾਰਟੀ ਦੀ ਸਰਕਾਰ ਬਣਾ ਦਿੰਦੇ ਹੋ। ਤੁਹਾਨੂੰ ਨਹੀਂ ਲੱਗਦਾ ਕਿ ਇਹ ਇਸ ਤਰੀਕੇ ਦੇ ਨਾਲ ਕਰਵਾਇਆ ਤਾਂ ਉਹ ਵੀ ਇੰਦਰਾ ਗਾਂਧੀ ਦੇ ਕਹਿਣ ਤੇ ਹੀ ਸੀ ਅਟੈਕ?
ਬਾਹਾਂ ਖੜੀਆਂ ਕੌਣ ਕਰਕੇ ਆਏ ਅੰਦਰੋਂ? ਇਹ ਸੁਖਬੀਰ ਬਾਦਲ ਦੇ ਪਿਤਾ ਜੀ ਤੇ ਨਾਲ ਵਿਰਸਾ ਸਿੰਘ ਵਲਟੋਹਾ ਜੀ, ਇਹਨਾਂ ਦੀ ਹੀ ਟੀਮ ਸਾਰੀ। ਸੁਖਬੀਰ ਬਾਦਲ ਜੀ ਤੇ ਵੇਖੋ, ਉਹਨਾਂ ਨੂੰ ਤੇ ਮੈਂ ਉਹਨਾਂ ਦੇ ਬਾਰੇ ਕੀ ਗੱਲ ਕਰਨੀ, ਉਹਨਾਂ ਨੇ ਤੇ ਰੱਬ ਨਾਲ ਮੱਥਾ ਲਾ ਲਿਆ। ਉਹ ਪ੍ਰਮਾਤਮਾ ਨੇ ਉਹਨਾਂ ਦੇ ਇਹੋ ਜਿਹੇ ਹਾਲਾਤ ਬਣਾਤੇ ਆ, ਉਹ ਵਿਚਾਰੇ ਬੋਲਦੇ ਰਹਿੰਦੇ ਆ ਤੇ ਉਹ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਉਹ ਫੁੱਲ ਸੁੱਟਦੇ ਰਹਿੰਦੇ। ਅੱਜ ਕਿਤੇ ਉਹ ਕਿਤੇ ਕੌਂਸਲਰ ਖਲੋ ਜਾਣਾ, ਮੇਰੇ ਹਿਸਾਬ ਨਾਲ ਪੰਚਾਇਤ ਮੈਂਬਰ ਵੀ ਨਹੀਂ ਜਿੱਤ ਸਕਦੇ। ਸੁਖਬੀਰ ਬਾਦਲ ਦੇ ਹਾਲਾਤ ਇਹੋ ਜਿਹੇ ਆ, ਜਿਨ੍ਹਾਂ ਨੇ ਇਹਨਾਂ ਦਾ ਇੱਕ ਗਾਣਾ ਆਇਆ ਸੀ ਇਲੈਕਸ਼ਨ 'ਚ, ਵੀਰ ਸੁਖਬੀਰ, ਜਿਹੜਾ ਆਪਣੀ ਭੈਣ ਦਾ ਵੀਰ ਨਹੀਂ ਬਣਿਆ ਉਹਨੇ ਕਿਸੇ ਦਾ ਕੀ ਬਣਨਾ। ਦੇਸ਼ ਪ੍ਰਤਾਪ ਕੈਰੋਂ ਸੀ ਜਿਹੜੇ ਉਹਨਾਂ ਨੂੰ ਕੱਢਤਾ। ਇਹਨਾਂ ਨੂੰ ਮੋਹ ਬੜਾ ਵਾ, ਜਿੱਦਣ ਇਹਨਾਂ ਨੂੰ ਪ੍ਰਧਾਨਗੀ ਤੋਂ ਕੋਈ ਉੱਤਰ ਆਉਣ ਲਈ ਕਹਿੰਦਾ ਵੀ ਸਾਈਡ ਤੇ ਹੋ, ਇਹਨਾਂ ਨੂੰ ਪੰਜਾਬ ਨਾਲ ਵਫਾਦਾਰੀ ਥੋੜੀ ਆ। ਇਹਨਾਂ ਦਾ ਸਾਰਾ ਪਰਿਵਾਰ ਜਿਹੜਾ ਵਾ ਮਜੀਠੀਆ ਸਾਹਿਬ ਤੇ ਇਹੀ ਅਕਾਲੀ ਦਲ ਰਹਿ ਗਿਆ, ਬਾਕੀ ਅਕਾਲੀ ਦਲ ਕਿੱਥੇ ਆ ਅੱਜ? ਕਿੱਥੇ ਕਿੰਨੇ ਧੜਿਆਂ 'ਚ ਵੰਡਿਆ ਗਿਆ। ਅਕਾਲੀ ਦਲ ਦੀ ਗੱਲ ਇਹ ਲੋਕ ਕਰਨ ਜਿਹੜੇ ਲੰਗਰ ਦੀ ਬੇਅਦਬੀ ਕਰਦੇ ਆ। ਸੁਖਬੀਰ ਬਾਦਲ ਜੀ ਕਹਿੰਦੇ ਮਜੀਠੀਆ ਸਾਹਿਬ ਪਾਠ ਕਰ ਲੈਂਦੇ, ਕਿਸੇ ਦਿਨ ਮੈਨੂੰ ਬਹਾਓ ਨਾਲ ਤੇ ਸਾਲਾ ਜੀਜਾ ਆ ਜਾਣ ਤੇ ਆਪਾਂ ਜ਼ਬਾਨੀ ਇੱਥੇ ਤੁਹਾਡੇ on air ਤੇ ਹੀ ਕਰੀਏ ਤੇ ਸਾਰੇ ਜਣੇ ਸੁਣਨ ਵਾਲੇ ਪਤਾ ਲੱਗੇ ਵੀ ਕਿੰਨਾ ਕੁ ਚਿਰ ਇਹ ਚੌਂਕੜਾ ਲਾ ਕੇ ਬਹਿ ਜਾਂਦੇ ਆ।
ਤੁਸੀਂ ਕਰਦੇ ਹੋ ਪਾਠ?
ਮੈਂ ਕਿਹਾ ਜੀ ਮੈਂ ਕਰਦਾ, ਉਹ ਪ੍ਰਮਾਤਮਾ ਜਾਣਦਾ ਜਿੰਨੇ ਜੋਗਾ ਮੈਂ ਹੈਗਾ, ਪਰ ਕਿਸੇ ਦਿਨ ਇਹ ਵੀ ਆ ਕੇ ਕਰਨ, ਕਿਉਂਕਿ ਇਹ ਆ ਕੇ ਕਹਿੰਦੇ ਨੇ, ਇਹ ਦੱਸਦੇ ਨੇ, ਜਦੋਂ ਇਹਨਾਂ ਨੂੰ ਮੀਡੀਆ ਵਾਲੇ ਪੁੱਛਦੇ ਨਾ ਤੇ ਕਹਿੰਦੇ 2.5 ਘੰਟੇ ਮਜੀਠੀਆ ਪਾਠ ਕਰਦਾ ਵਾ, ਉਹ ਬੜਾ ਰੱਬ ਰੂਪ ਬੰਦਾ। ਕਿਉਂ ਰੱਬ ਰੂਪ ਬੰਦਾ? ਉਹ ਜਿਹਨੇ ਸਾਰੇ ਅਕਾਲੀ ਦਲ ਦਾ ਬੇੜਾ ਗਰਕ ਕਰਤਾ ਹੋਵੇ ਤੇ ਮਤਲਬ ਸਾਰਾ ਰੱਬ ਉਹਦੇ 'ਚ ਹੀ ਆ ਗਿਆ, ਉਹਨਾਂ 'ਚ ਵੀ ਰੱਬ ਵਸਦਾ ਸੀ ਜਿਨ੍ਹਾਂ ਨੂੰ ਕੱਢਿਆ। ਮੈਂ ਬੜੀ ਨੇੜੇ ਤੋਂ ਮਜੀਠੀਆ ਸਾਹਿਬ ਨੂੰ ਜਾਣਦਾ। ਜਿੰਨੇ ਵੀ ਵਧੀਆ ਲੋਕ ਸੀ, ਚੰਗੇ ਲੋਕ ਸੀ, ਉਹ ਸਾਰੇ ਮਜੀਠੀਆ ਸਾਹਿਬ ਨੇ ਭਜਾਏ। ਕੋਈ ਕਸਰ ਨਹੀਂ ਸਾਡੇ ਮਾਝੇ 'ਚ ਛੱਡੀ ਉਹਨਾਂ ਬੇੜਾ ਗਰਕ ਕਰਨ 'ਚ। ਔਰ ਜਿਹੜੇ ਅਫਸਰ ਉਸ ਵੇਲੇ ਲੱਗੇ ਸੀ, ਅੱਜ ਤੁਸੀਂ ਪਰਚਿਆਂ ਦਾ ਰਿਕਾਰਡ ਕਢਾ ਲਓ, ਮਜੀਠੀਆ ਸਾਹਿਬ ਨੇ ਰਿਕਾਰਡ ਤੋੜਤੇ ਪਰਚਿਆਂ ਦੇ। ਤੇ ਅੱਜ ਜੇ ਅਕਾਲੀ ਦਲ ਇਸ ਜਗ੍ਹਾ ਤੇ ਖੜਾ ਨਾ, ਉਹਦਾ ਸਭ ਤੋਂ ਵੱਡਾ ਜ਼ਿੰਮੇਦਾਰ ਬਿਕਰਮ ਮਜੀਠੀਆ ਵਾ। ਜਦੋਂ ਇਹ ਰਾਜ ਸੀਗਾ ਇਹਨਾਂ ਦਾ ਤੇ ਇਹ ਫੜ ਕੇ ਪਤਾ ਕੀ ਕਹਿੰਦੇ ਹੁੰਦੇ ਸੀ ਅਫਸਰਾਂ ਨੂੰ, ਨਹੀਂ ਮੰਨਦਾ ਕੋਈ, ਨਹੀਂ ਤੁਰਦਾ, ਤੇ ਕਹਿੰਦੇ ਹੁੰਦੇ ਸੀ ਇਹਦੇ ਤੇ ਅੱਧਾ ਕਿਲੋ ਪਾ ਦਿਓ। ਇਹ ਹਾਲਾਤ ਮੈਂ ਨੇੜੇ ਤੋਂ ਦੇਖੇ, ਮੈਂ ਬਹੁਤ ਨੇੜੇ ਤੋਂ ਜਾਣਦਾ। ਤੇ ਅੱਜ ਐਸੇ ਹਾਲਾਤ ਹੋ ਗਏ ਆ ਜਿਹੜੇ ਇਹਨਾਂ ਕੰਡੇ ਬੀਜੇ ਸੀ ਨਾ ਉਸ ਵੇਲੇ, ਜਿਨ੍ਹਾਂ ਤੇ ਪਰਚੇ ਕਰਾਏ, ਜਿਨ੍ਹਾਂ ਨੂੰ ਪਾਰਟੀਆਂ ਚੋਂ ਕੱਢਿਆ, ਉਹ ਕੋਈ ਐਮਐਲਏ ਆ, ਕੋਈ ਮਿਨਿਸਟਰ ਆ, ਚੰਗੀਆਂ ਜਗ੍ਹਾ ਤੇ ਬੈਠੇ ਨੇ। ਔਰ ਮੈਂ ਵੀ ਇੱਕ ਉਹਨਾਂ ਦੇ ਵਿੱਚੋਂ ਆ, ਇਸ ਕਰਕੇ ਮੈਂ ਇਹਨਾਂ ਨੂੰ ਬੜੇ ਨੇੜੇ ਤੋਂ ਜਾਣਦਾ ਸਾਲੇ ਜੀਜੇ ਨੂੰ। ਇਹਨਾਂ ਦੀ ਸੋਚ ਸਿਰਫ ਔਰ ਸਿਰਫ ਆਪਣੇ ਤੱਕ ਆ, ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦੀਆਂ ਪ੍ਰਾਪਰਟੀਆਂ ਚੈੱਕ ਕਰੋ, ਜਦੋਂ ਇਹ ਪੋਲੀਟੀਸ਼ੀਅਨ ਚ ਆਏ ਕਿੰਨੇ ਕਿੰਨੇ ਕਰਜ਼ੇ ਸੀ, ਅੱਜ ਇਹਨਾਂ ਕੋਲ ਇੰਨੇ ਇੰਨੇ ਪੈਸੇ ਕਿੱਥੋਂ ਆ ਗਏ?
ਇੰਨੇ ਇੰਨੇ ਪੈਸੇ ਜਿਹੜੇ ਕਿੱਥੋਂ, ਇਹਨਾਂ ਦੇ ਪੀਏ ਜਿਹੜੇ ਉਹਨਾਂ ਕੋਲ ਇੰਨੀਆਂ ਇੰਨੀਆਂ ਪ੍ਰਾਪਰਟੀਆਂ ਕਿੱਥੋਂ ਆ ਗਈਆਂ?
ਠੀਕ ਹੈ, ਮੈਨੂੰ ਲੱਗਦਾ ਕਿ ਆਪਾਂ ਮੁੱਦੇ ਤੋਂ ਥੋੜਾ ਜਿਹਾ ਦੂਸਰੇ ਪਾਸੇ ਜ਼ਿਆਦਾ ਚਲੇ ਗਏ ਆ, ਵਾਪਸ ਉੱਥੇ ਹੀ ਆਉਂਦੇ ਆ। ਹੁਣ ਹੋਣਾ ਕੀ ਚਾਹੀਦਾ? ਹੁਣ ਸਵਾਲ ਮੇਰੇ ਮਨ 'ਚ ਇਹ ਵੀ ਆ ਰਿਹਾ ਵੀ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਕਿ ਸੰਤ ਜੀ ਨੂੰ ਫਿਲਮ 'ਚ ਦਿਖਾਉਣਾ ਜਾਂ ਸੰਤ ਜੀ ਨੇ ਉਦੋਂ ਜੋ ਜੋ ਕੀਤਾ ਉਹ ਚੀਜ਼ਾਂ ਨੂੰ ਗਲਤ ਫਿਲਮ 'ਚ ਦਿਖਾਉਣਾ, ਜਾਂ ਇੰਦਰਾ ਗਾਂਧੀ ਦੇ ਜਿਹੜੇ ਸਿੱਖ ਬਾਡੀਗਾਰਡ ਸੀ ਉਹਨਾਂ ਦੇ ਵੱਲੋਂ ਗੋਲੀ ਮਾਰਨਾ ਇੰਦਰਾ ਗਾਂਧੀ ਨੂੰ, ਉਹ ਚੀਜ਼ ਦਿਖਾਉਣਾ, ਇਹ ਸਾਰੀਆਂ ਉਹ ਚੀਜ਼ਾਂ ਨੇ ਕਿ ਜਿਹੜੀਆਂ ਨਹੀਂ ਦਿਖਾਣੀਆਂ ਚਾਹੀਦੀਆਂ ਸੀ, ਜਾਂ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਠੀਕ ਹੈ ਜੇ ਪਹਿਲਾਂ ਦਿਖਾਈਆਂ ਜਾਂਦੀਆਂ ਵੱਖਰੀ ਗੱਲ ਸੀ, ਹੁਣ ਉਹ ਸਮਾਂ ਨਹੀਂ, ਕਿ ਹੁਣ ਕੌਮ ਹੈ ਜਿਹੜੀ ਉਹ ਚੀਜ਼ਾਂ ਨੂੰ ਭੁੱਲਦੀ ਜਾ ਰਹੀ ਹੈ?
ਨਹੀਂ, ਬਿਲਕੁਲ ਕੌਮ ਕਿਸੇ ਗੱਲ ਤੋਂ ਨਹੀਂ ਭੁੱਲੀ। ਗੱਲ ਇਹ ਆ ਵੀ ਕਦੀ ਵੀ ਜਿਹੜਾ ਇੱਕ ਸ਼ਬਦ ਹੈ ਨਾ ਐਮਰਜੈਂਸੀ, ਪਹਿਲਾਂ ਤੇ ਉਹ ਨਹੀਂ ਹਜਮ ਹੋ ਰਿਹਾ ਪੰਜਾਬੀਆਂ ਨੂੰ, ਤੇ ਜਿਹੜਾ ਦੂਜੇ ਇੱਕ ਨਕਲੀ ਬਹਿਰੂਪੀਏ ਬਣਾਤੇ ਉਹ ਨਹੀਂ ਹਜਮ ਹੋ ਰਹੇ। ਹਰ ਚੀਜ਼ ਦੀ ਲਿਮਟ ਹੁੰਦੀ ਆ। ਇੱਕ ਬੰਨੇ ਤੁਸੀਂ ਉਹਨਾਂ ਨੂੰ ਮਾੜਾ ਕਹਿ ਰਹੇ ਆ, ਇੱਕ ਬੰਨੇ ਤੁਸੀਂ ਉਹਨਾਂ ਦਾ ਕਿਰਦਾਰ ਵਿਖਾ ਰਹੇ ਜੇ ਉਹ ਮਾੜੇ ਆ, ਤੇ ਉਹ ਲੋਕਾਂ ਨੂੰ ਪਤਾ ਹੀ ਆ ਤੁਹਾਨੂੰ ਮਾੜਾ ਚੰਗਾ ਕਹਿਣ ਦੀ ਕੀ ਜ਼ਰੂਰਤ ਆ, ਜਦੋਂ ਇਹਨਾਂ ਦਾ ਤਾਲੁਕ ਹੀ ਨਹੀਂ ਆ। ਨਾ ਤੇ ਇਹਨਾਂ ਨੂੰ ਸਿੱਖ ਚੰਗਾ ਸਮਝਦੇ ਆ ਤੇ ਨਾ ਇਹ ਸਿੱਖਾਂ ਨੂੰ ਚੰਗਾ ਸਮਝਦੇ ਆ, ਨਾ ਹੀ ਇਹਨਾਂ ਦੀ ਉਹ ਜਿਹੜੀ ਪ੍ਰਾਈਮ ਮਿਨਿਸਟਰ ਬਾਰੇ ਇਹ ਉਹਨਾਂ ਦਾ ਕਰੈਕਟਰ ਕਰ ਰਹੇ ਨੇ ਤੇ ਇਹਨਾਂ ਦੀ ਕਿੰਨੀ ਕੁ ਉਹਨਾਂ ਦੇ ਨਾਲ ਸਾਂਝ ਆ, ਕਿੰਨਾ ਕੁ ਉਹਨਾਂ ਨੂੰ ਫੋਲੋ ਕਰਦੇ ਆ ਜਿਹੜਾ ਉਹਨਾਂ ਦਾ ਕਰੈਕਟਰ ਖੁਦ ਕਰ ਰਹੇ ਆ। ਇਸ ਕਰਕੇ ਇਹ ਸਿਰਫ ਔਰ ਸਿਰਫ ਇਹਨਾਂ ਦੀ ਸੋਚ ਆ ਵੀ ਦੋ ਕਮਿਊਨਿਟੀਆਂ ਨੂੰ ਕਿੱਦਾਂ ਟਾਰਗੇਟ ਕੀਤਾ ਜਾਵੇ। ਇਹ ਸਿਰਫ ਪਬਲਿਸਿਟੀ ਔਰ ਪੈਸਾ ਕਮਾਉਣ ਦਾ ਜਰੀਆ ਔਰ ਇੱਕ ਮੰਤਰੀ ਬਣਨ ਦੀ ਲਾਲਸਾ ਇਹਨਾਂ ਦੀ ਜਿਹੜੀ ਆ, ਇਹ ਦੋ ਕਮਿਊਨਿਟੀਆਂ ਨੂੰ ਆਹਮੋ ਸਾਹਮਣੇ ਕਰ ਰਹੀ ਆ। ਔਰ ਇੰਨੀ ਨਫ਼ਰਤ ਇਹਨਾਂ ਨੇ ਜਿਹੜੀ ਇਸ ਫਿਲਮ 'ਚ ਵੀ ਵਿਖਾਈ ਆ ਔਰ ਇਹਨਾਂ ਦੇ ਮਨ 'ਚ ਵੀ ਬੜੀ ਨਫ਼ਰਤ ਆ, ਤੇ ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜੀ ਨਫ਼ਰਤ ਆ ਲੋਕਾਂ ਤੱਕ ਪਹੁੰਚੇ। ਲੋਕਾਂ ਤੱਕ ਪਿਆਰ ਆ, ਜਿੱਦਾਂ ਆਪਸੀ ਭਾਈਚਾਰਕ ਸਾਂਝ ਆ ਸਾਡੀ, ਉੱਦਾਂ ਰਹਿਣੀ ਚਾਹੀਦੀ ਆ ਔਰ ਇਹ ਫਿਲਮ ਜਿਹੜੀ ਆ ਟੋਟਲ ਬੈਨ ਹੋਣੀ ਚਾਹੀਦੀ ਆ।
ਤੁਹਾਨੂੰ ਕਿਵੇਂ ਲੱਗਦਾ ਕਿ ਇੰਦਰਾ ਗਾਂਧੀ ਕਿਸ ਤਰੀਕੇ ਦੀ ਪ੍ਰਧਾਨ ਮੰਤਰੀ ਸੀ ਜਾਂ ਕਿਸ ਤਰੀਕੇ ਦੀ ਇੱਕ ਸਿਆਸੀ ਆਗੂ ਸੀ? ਤੁਸੀਂ ਕੀ ਸਮਝਦੇ ਹੋ? ਤੁਹਾਡੇ ਪਰਸਨਲ ਵਿਊ ਕੀ ਨੇ?
ਮੇਰੇ ਪਰਸਨਲ ਵਿਊ ਇਹ ਨੇ ਕਿ ਹਰ ਬੰਦਾ ਕਿਸੇ ਨਾ ਕਿਸੇ ਦੇ ਨੇੜੇ ਰਿਹਾ ਹੁੰਦਾ। ਉਸ ਸਮੇਂ ਜਿਹੜੇ ਉਹਨਾਂ ਦੇ ਨੇੜੇ ਰਹੇ ਆ, ਇਹ ਉਹ ਕਮੈਂਟ ਕਰ ਸਕਦੇ ਉਹਦੇ ਬਾਰੇ। ਜਿਹੜੇ ਬੰਦਿਆਂ ਦੇ ਤਨ ਤੇ ਲੱਗੀ ਆ, ਜਿਨ੍ਹਾਂ ਨੇ ਹੰਡਾਈ ਆ, ਉਹ ਦੱਸ ਸਕਦੇ ਆ। ਮੈਂ ਤੇ ਸਿਰਫ ਜ਼ਬਾਨ ਤੋਂ ਗੱਲ ਹੀ ਕਰ ਸਕਦਾ, ਮੈਂ ਉਹ ਚੀਜ਼ ਥੋੜੀ ਦੱਸ ਸਕਦਾ ਵੀ ਕੀ ਹੋਇਆ। ਜਿਨ੍ਹਾਂ ਨਾਲ
ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਆ, ਉਹਨਾਂ ਦੀਆਂ ਫੋਟੋਆਂ ਤੇ ਬਹੁਤ ਟਰੋਲ ਹੋਏ ਸੀਗੇ ਕਿ ਜਦੋਂ ਲਿਖਿਆ ਸੀ ਉਹਨਾਂ ਨੇ ਇੰਦਰਾ ਗਾਂਧੀ ਨੂੰ ਮਾਂ ਕਿਹਾ ਸੀਗਾ, ਤੇ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੈਗੀਆਂ ਨੇ।
ਦੇਖੋ, ਉਹਨਾਂ ਦੀ ਭਾਵਨਾ ਜੀ ਕਿਸੇ ਨਾਲ ਵੀ, ਹੁਣ ਜੇ ਉਹਨਾਂ ਦੀ ਭਾਵਨਾ ਉਹਨਾਂ ਨਾਲ ਜੁੜੀ ਆ ਤੇ ਉਹਨਾਂ ਨੂੰ ਅਸੀਂ ਰੋਕ ਥੋੜੀ ਸਕਦੇ ਆ। ਜੇ ਮੇਰੀ ਭਾਵਨਾ ਸੰਤ ਜੀ ਨਾਲ ਜੁੜੀ ਆ ਤੇ ਉਹ ਤੁਸੀਂ ਜਾਂ ਉਹ ਥੋੜੀ ਰੋਕ ਸਕਦੇ ਆ। ਹਰ ਕਿਸੇ ਦਾ ਕਿਸੇ ਦੇ ਨਾਲ ਅਟੈਚਮੈਂਟ ਹੁੰਦੀ ਆ। ਮੇਰੀ ਪਰਸਨਲੀ ਅਟੈਚਮੈਂਟ ਸੰਤ ਜੀ ਨਾਲ ਆ ਤੇ ਉਹਨੂੰ ਕਿੱਦਾਂ ਮੈਂ ਕਹਿ ਦੂੰਗਾ ਜਾਂ ਉਹ ਮੈਨੂੰ ਕਹਿ ਦੇਣਗੇ? ਇਹ ਪਿਆਰ ਹੁੰਦਾ, ਸਤਿਕਾਰ ਹੁੰਦਾ, ਉਹ ਪਰਸਨਲੀ ਦਿਲੋਂ ਹੁੰਦਾ ਕਿਸੇ ਨਾਲ। ਤੇ ਮੈਨੂੰ ਜਿਹੜੀ ਚੀਜ਼ ਪਿੰਚ ਕੀਤੀ ਆ, ਉਹ ਮੈਨੂੰ ਵਾਕਿਆ ਲੱਗਾ ਵੀ ਸੰਤਾਂ ਦਾ ਜਿਹੜਾ ਕਿਰਦਾਰ ਸੀਗਾ ਉਹ ਇੱਕ ਇਹਨਾਂ ਨੇ ਨਹੀਂ ਸਹੀ ਤਰੀਕੇ ਨਾਲ ਕਿਹੜੇ ਹਿਸਾਬ ਨਾਲ ਵਿਖਾਇਆ ਗਿਆ। ਅੱਜ ਉਹੀ ਮਾਹੌਲ ਰਚਿਆ ਗਿਆ। ਜੇ ਇਹੀ ਮਾਹੌਲ ਜਦੋਂ ਅੱਜ ਇਹ ਤੇ ਮਤਲਬ ਫਿਲਮ ਇਹਨਾਂ ਨੇ ਬਣਾਤੀ ਤੇ ਅੰਮ੍ਰਿਤਪਾਲ ਦਾ ਕੀ ਕਸੂਰ ਸੀਗਾ? ਇੱਕ ਲੋਕਾਂ ਨੇ ਚੁਣਤਾ ਉਹ ਨੁਮਾਇੰਦਾ ਤੇ ਉਹਨੂੰ ਫੜ ਕੇ ਅੰਦਰ ਦੇਤਾ, ਜਦ ਕਿ ਐਸੇ ਲੋਕਾਂ ਨੂੰ ਅੰਦਰ ਦੇਣਾ ਚਾਹੀਦਾ ਸੀਗਾ ਜਿਹੜੇ ਇਹੋ ਜਿਹੀਆਂ ਫਿਲਮਾਂ ਬਣਾ ਕੇ ਨਫ਼ਰਤ ਫੈਲਾਉਂਦੇ ਆ ਲੋਕਾਂ ਦੇ ਵਿੱਚ।
ਤੇ ਅੱਜ ਐਸੇ ਹਾਲਾਤ ਪੰਜਾਬ ਦੇ ਵਿੱਚ ਫਿਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਦੋਂ ਉਹਨਾਂ ਨੂੰ ਕਹਿੰਦੇ ਸੀ ਇਹ ਐਦਾਂ ਨੇ, ਇਹ ਖਾਲਿਸਤਾਨੀ ਨੇ, ਵੱਖਵਾਦੀ ਨੇ, ਤੇ ਹੁਣ ਉਹ ਤੇ ਸਾਰੇ ਜਣੇ ਅੰਦਰ ਬੈਠੇ ਜੇਲ੍ਹ 'ਚ, ਤੇ ਫਿਰ ਇਹ ਬਾਹਰ ਕੀ ਹੋ ਰਿਹਾ ਦੱਸੋ? ਹੁਣ ਤੇ ਸ਼ਾਂਤੀ ਆ, ਹੁਣ ਕਿੱਥੇ ਐਮਰਜੈਂਸੀ ਆ? ਤੇ ਐਮਰਜੈਂਸੀ ਵਰਗੇ ਹਾਲਾਤ ਫਿਰ ਬਣਾਏ ਜਾ ਰਹੇ, ਜਾਣ ਬੁੱਝ ਕੇ ਬਣਾਏ ਜਾ ਰਹੇ। ਇਹਨਾਂ ਨੂੰ ਪਤਾ ਕਿ ਫਿਲਮ ਲੱਗੂਗੀ, ਸਿੱਖ ਕੌਮ ਰੌਲਾ ਪਾਊਗੀ, ਤੋੜ ਭੰਨ ਹੋਊਗੀ, ਵਿਵਾਦ ਹੋਣਗੇ। ਇਸ ਕਰਕੇ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰ ਪੰਜਾਬ ਦੇ ਨੂੰ ਕਿ ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕਰਨ ਔਰ ਪੰਜਾਬ 'ਚ ਫਿਲਮ ਨਾ ਲੱਗਣ ਦੇਣ, ਇਹਨਾਂ ਦੇ ਖਿਲਾਫ FIR ਦਰਜ ਕਰਨ।
ਸੀਨ ਕੱਟ ਕੇ ਵੀ ਨਹੀਂ ਲੱਗ ਸਕਦੀ ਫਿਲਮ?
ਬਿਲਕੁਲ ਨਹੀਂ ਲੱਗਣੀ ਚਾਹੀਦੀ ਭਾਜੀ, ਟੋਟਲ ਨਹੀਂ ਲੱਗਣੀ ਚਾਹੀਦੀ। ਦੇਖੋ, ਜਿੱਥੇ ਇਹ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ ਨਾ, ਉਹ ਚੀਜ਼ ਨਹੀਂ ਲੱਗਣੀ ਚਾਹੀਦੀ। ਇੱਕ ਬੰਨੇ ਤੇ ਅਸੀਂ ਪਿਆਰ ਦੀ, ਸ਼ਾਂਤੀ ਦੀ ਗੱਲ ਕਰਨਾ, ਫਿਰ ਕਿੱਥੇ ਫਿਰ ਇਹ ਤੇ ਨਫ਼ਰਤ ਹੀ ਆ।
ਗਾਂਧੀ ਪਰਿਵਾਰ ਨਹੀਂ ਕਰ ਰਿਹਾ ਇਤਰਾਜ਼ ਇੰਨਾ ਖੁੱਲ੍ਹ ਕੇ?
ਕਰ ਰਿਹਾ ਜੀ, ਕਰ ਰਿਹਾ, ਕਿਉਂ ਨਹੀਂ? ਰਾਹੁਲ ਗਾਂਧੀ ਜੀ ਦਾ ਬਿਆਨ ਆਇਆ ਕੱਲ ਵੀ ਤੁਸੀਂ ਕਿਸਾਨਾਂ ਨੂੰ ਕਹਿ ਰਹੇ, ਉਹਨਾਂ ਨੇ ਕਿਹਾ ਵਾ।
ਨਹੀਂ, ਐਮਰਜੈਂਸੀ ਫਿਲਮ ਦੇ ਬਾਰੇ ਗੱਲ ਕਰ ਰਿਹਾ ਵੀ ਜਿਸ ਤਰੀਕੇ ਨਾਲ ਇੰਦਰਾ ਗਾਂਧੀ ਉਹਨਾਂ ਦੇ।
ਉਹ ਦੇਖੋ, ਉਹਨਾਂ ਦੀ ਸੋਚ ਜਿਹੜੀ ਬਹੁਤ ਵੱਡੀ ਆ। ਰਾਹੁਲ ਗਾਂਧੀ ਜੀ ਬਹੁਤ ਵਧੀਆ ਇਨਸਾਨ ਨੇ। ਦੇਖੋ, ਉਹਨਾਂ ਦੀ ਸੋਚ ਜਿਹੜੀ ਆ ਉਹ ਇਹਨਾਂ ਵਰਗੀ ਸੋਚ ਨਹੀਂ ਆ। ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ ਔਰ ਸਰਬੱਤ ਦਾ ਭਲਾ ਮੰਗਣ ਵਾਲੇ ਔਰ ਇੱਕ ਨੇਕ ਦਿਲ ਚੰਗੇ ਇਨਸਾਨ ਨੇ। ਮੈਂ ਬਹੁਤ ਨੇੜੇ ਤੋਂ ਉਹਨਾਂ ਨੂੰ ਮਿਲ ਕੇ ਜਾਣਦਾ ਕਿ ਉਹਨਾਂ ਨੇ ਕਦੀ ਵੀ ਕਿਸੇ ਬਾਰੇ, ਜਿੰਨਾ ਉਹ ਸਿੱਖ ਕੌਮ ਨੂੰ ਪਿਆਰ ਕਰਦੇ।
ਮੈਂ ਉਹੀ ਗੱਲ ਕਹਿ ਰਿਹਾ ਸੀ ਕਿ ਮਿਲੇ ਵੀ ਹੋ ਜਾਂ
ਬਿਲਕੁਲ, ਦੇਖੋ, ਦਰਬਾਰ ਸਾਹਿਬ ਸੇਵਾ ਕਰਕੇ ਗਏ ਕਿ ਨਹੀਂ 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 ਜੀ, ਬਿਲਕੁਲ।
ਇੱਕ ਧਾਰਨਾ ਬਣਾ ਲਈ ਰਾਹੁਲ ਗਾਂਧੀ ਦੇ ਲਈ?
ਜਦੋਂ ਭਾਰਤ ਜੋੜੋ ਯਾਤਰਾ ਸੀ, ਅਸੀਂ ਨਾਲ ਹੀ ਰਹੇ ਇੱਥੇ। ਫਿਰ ਉਹ ਦਰਬਾਰ ਸਾਹਿਬ ਜਦੋਂ ਸੇਵਾ ਕਰਦੇ ਸੀਗੇ, ਉਹਨਾਂ ਦੇ ਵਿੱਚ ਉਹਨੂੰ ਕਿਸੇ ਪੋਲੀਟੀਸ਼ੀਅਨ ਨੂੰ ਲਾਗੇ ਨਹੀਂ ਆਉਣ ਦਿੱਤਾ ਔਰ ਬਹੁਤ ਨੀਵੇਂ ਹੋ ਕੇ ਸੇਵਾ ਕੀਤੀ। ਤੇ ਉੱਥੇ ਦੂਜੇ ਬੰਨੇ ਜੇ ਗੱਲ ਕਰੀਏ ਤੇ ਉੱਥੇ ਸੇਵਾ ਸਾਡੇ ਆਪਣੇ ਸੁਖਬੀਰ ਬਾਦਲ ਜੀ, ਪੰਜਾਬ ਦੇ ਜਿਹੜੇ ਸਾਬਕਾ ਮੁੱਖ ਡਿਪਟੀ ਸੀਐਮ ਹੈ, ਉਹਨਾਂ ਨੇ ਵੀ ਕੀਤੀ ਸੀ ਔਰ ਨਾਈਕ ਦੇ ਬੂਟ ਪਏ ਸੀਗੇ ਤੇ ਉਹਨਾਂ ਨੂੰ ਹੀ ਪਾਲਿਸ਼ ਕਰਤੀ ਸੀ। ਇਸ ਕਰਕੇ ਉਹਨਾਂ 'ਚ ਤੇ ਇਹਨਾਂ 'ਚ ਇਹ ਫਰਕ ਆ, ਉਹ ਨੀਵੇਂ ਹੋ ਕੇ ਆਏ ਤੇ ਜਦੋਂ ਜਾਂਦੇ ਉੱਚੇ ਹੋ ਕੇ ਜਾਂਦੇ ਆ। ਸਾਡੇ ਲੋਕਾਂ ਦੀ ਇਹ ਗੱਲ ਹੈ ਵੀ ਕਿਸੇ ਤੇ ਉਂਗਲ ਚੁੱਕ ਦੋ, ਕਿਸੇ ਨੂੰ ਕੁਝ ਵੀ ਕਹਿ ਦੋ, ਪਰ ਨੇੜੇ ਤੋਂ ਜਦੋਂ ਜਾਣੀਏ ਫਿਰ ਪਤਾ ਲੱਗਦਾ। ਰਾਹੁਲ ਗਾਂਧੀ ਬਹੁਤ ਵਧੀਆ ਇਨਸਾਨ ਹੈ ਔਰ ਚੰਗੀ ਸੋਚ ਹੈ ਦੇਸ਼ ਪ੍ਰਤੀ। ਅੱਜ ਵੀ ਜਦੋਂ ਬੋਲਦੇ ਨੇ ਤੇ ਉਹ ਸਾਰਾ ਦੇਸ਼ ਉਹਨਾਂ ਨੂੰ ਸੁਣਦਾ, ਲੋਕਾਂ ਦੇ ਮਨਾਂ 'ਚ ਜਗ੍ਹਾ ਬਣਾਉਣ 'ਚੋਂ ਕਾਮਯਾਬ ਹੋ ਗਏ।
ਆਖਰੀ ਸਵਾਲ ਆ ਸੋਨੂ ਜੀ ਤੁਹਾਨੂੰ, ਐਮਰਜੈਂਸੀ ਫਿਲਮ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ SGPC ਨੇ ਵਿਰੋਧ ਜਤਾਇਆ ਜਾਂ ਜੋ ਜੋ ਵੀ ਕੀਤਾ, ਉਹ ਤੋਂ ਸੰਤੁਸ਼ਟ ਹੋ ਤੁਸੀਂ ਕਿ ਠੀਕ ਰੋਲ ਨਿਭਾਇਆ SGPC ਨੇ ਜਾਂ ਹਲੇ ਵੀ ਕਮੀ ਕਿਤੇ ਰਹੀ ਹੈ?
SGPC ਉਦੋਂ ਆਉਂਦੀ ਜੀ ਜਦੋਂ ਸਾਰਾ ਕੰਮ ਖਤਮ ਹੋ ਜਾਂਦਾ, ਜਦੋਂ ਸਾਰਾ ਕੁਝ ਵੇਖ ਵੂਖ ਲੈਂਦੇ, ਐਂਡ ਤੇ ਸਿਰਫ ਡਰਾਮਾ ਜਿਹਾ ਕਰ ਲਈ SGPC ਆ ਜਾਂਦੀ ਆ। ਥੋੜੇ ਸਮੇਂ ਲਈ ਹੈਗੀ, ਜਿੱਦਣ ਇਲੈਕਸ਼ਨ ਹੋ ਗਈ ਚੱਲ ਜਾਣੀ ਆ। ਕੋਈ ਚੰਗੇ ਭਲੇ ਵਾਲੇ ਕੰਮ ਕਰ ਲੈਣ, ਕੋਈ ਸਕੂਲ ਖੋਲਣ, ਕੋਈ ਹਸਪੀਟਲ ਖੋਲਣ। ਕਿਸੇ ਵੇਲੇ ਅੰਮ੍ਰਿਤਸਰ ਆਇਓ, ਇੱਕ ਹਸਪੀਟਲ ਆ ਗੁਰੂ ਰਾਮਦਾਸ ਵੱਲੇ ਹਸਪੀਟਲ ਆ, ਤੁਹਾਨੂੰ ਚੱਕਰ ਲਵਾ ਕੇ ਲਿਆਉਂਗਾ ਉੱਥੇ, ਤੁਸੀਂ ਵੇਖਿਓ ਵੀ ਪਹਿਲਾਂ ਕਿੱਦਾਂ ਟੈਸਟ ਕੀਤੇ ਜਾਂਦੇ, ਕਿੱਦਾਂ ਜਲੀਲ ਕੀਤਾ ਜਾਂਦਾ ਇਹਨਾਂ ਨੂੰ। ਤੇ ਮਤਲਬ ਐਂਡ ਤੇ ਚੇਤਾ ਆਉਂਦਾ ਕਿਸੇ ਵੀ ਗੱਲ ਦਾ। ਇੰਨੇ ਉੱਥੇ ਵਕੀਲ ਨੇ ਤੇ ਇੰਨਾ ਸਾਡਾ ਬਜਟ ਆ, ਉਹ ਕਿਸ ਕੰਮ ਜਦੋਂ ਸਾਡੇ ਵੱਲ ਕੋਈ ਉਂਗਲ ਕਰਦਾ, ਇਹਨਾਂ ਦਾ ਇਮੀਡੀਏਟਲੀ ਐਕਸ਼ਨ ਲੈਣਾ ਬਣਦਾ, ਸਾਡਾ ਨਹੀਂ, ਇਹਨਾਂ ਦਾ ਫਰਜ਼ ਬਣਦਾ।
ਜਾਨੀ ਹਜੇ ਵੀ ਤੁਸੀਂ ਸੰਤੁਸ਼ਟ ਹੈ ਨਹੀਂ ਗੇ ਜੋ ਕੁਝ ਕਾਰਵਾਈ ਕੀਤੀ?
ਨਹੀਂ ਸੰਤੁਸ਼ਟ ਭਾਜੀ, ਮੈਂ ਨਹੀਂ ਸੰਤੁਸ਼ਟ। ਇਹ ਤਾਂ ਦੇਖੋ, ਉਹਨਾਂ ਨੇ ਇੱਥੇ ਹੋਰ ਵਿਚਾਰੇ ਵਕੀਲ ਆ ਸਾਡੇ ਵੀਰ ਇੱਥੋਂ ਦੇ ਬਹੁਤ ਸਾਰੇ, ਉਹਨਾਂ ਪਹਿਲਾਂ ਪਟੀਸ਼ਨਾਂ ਪਾਤੀਆਂ। ਸਾਰਿਆਂ ਨੇ ਆਪਣਾ ਫਰਜ਼ ਸਮਝਦੇ ਆ, ਹਰ ਇੱਕ ਬੰਦੇ ਨੇ, ਹਰ ਇੱਕ ਚੈਨਲ ਨੇ, ਮੀਡੀਆ ਦਾਇਰਿਆਂ ਨੇ, ਪੰਜਾਬ ਦੇ ਨੇ ਆਪਣਾ ਫਰਜ਼ ਸਮਝਦਿਆਂ ਹੋਇਆਂ ਆਪਣੇ ਪੰਜਾਬ ਔਰ ਆਪਣੇ ਦੇਸ਼ ਦੇ ਨਾਲ ਖਲੋਤੇ, ਜਿੰਨੇ ਜਿੰਨੇ ਜੋਗੇ ਕਿ ਸਾਰੇ ਹੀ ਖਲੋਤੇ।
ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਸਾਰਿਆਂ ਦਾ। ਸਾਰਿਆਂ ਨੇ ਹੀ ਬੜੇ ਵਧੀਆ ਤਰੀਕੇ ਦੇ ਨਾਲ ਇੱਕ ਚੰਗਾ ਮੈਸੇਜ ਦਿੱਤਾ ਕਿ ਪੰਜਾਬ ਵਿੱਚ, ਦੇਸ਼ ਵਿੱਚ ਸ਼ਾਂਤੀ ਬਣਾ ਕੇ ਰੱਖਣੀ ਆਪਾਂ।
ਲੱਗਦਾ ਕੀ ਹੈ ਤੁਹਾਨੂੰ, ਲੱਗ ਸਕਦੀ ਹੈ ਰੋਕ?
ਬਿਲਕੁਲ ਜੀ, ਬਿਲਕੁਲ ਰੋਕ ਲੱਗੇਗੀ, ਕਿਉਂ ਨਹੀਂ ਲੱਗੇਗੀ ਰੋਕ? ਅੱਜ ਹਰ ਬੰਦੇ ਨੇ, ਦੇਖੋ ਤੁਸੀਂ ਮੀਡੀਆ ਦੇ ਵਿੱਚ ਸਾਰੇ ਹੀ ਕਹਿ ਰਹੇ ਆ ਵੀ ਨਹੀਂ ਲੱਗਣੀ ਚਾਹੀਦੀ। ਇਹ ਮੇਰੀ ਨਹੀਂ, ਇਹ ਲੋਕਾਂ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਹੀ ਆਵਾਜ਼ ਆ ਦੇਸ਼ ਦੇ ਵਿੱਚ। ਤੇ ਉਹ ਸਾਰੇ ਇਹਨਾਂ ਦੇ ਨੇਤਾ ਵੀ ਜਿਹੜੇ ਆ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਮਾਹੌਲ ਖਰਾਬ ਹੋ ਸਕਦਾ ਹੈ ਫਿਲਮ ਲੱਗਣ ਦੇ ਨਾਲ, ਇਸ ਕਰਕੇ ਜਿਹੜੀ ਇਹ ਨਹੀਂ ਲੱਗਣੀ ਚਾਹੀਦੀ।
ਚਲੋ ਸੋਨੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਟੂਡੀਓ 'ਚ ਸਾਡੇ ਆਏ on air ਦੇ।
Thank you ਭਾਜੀ, ਬਹੁਤ ਬਹੁਤ ਧੰਨਵਾਦ।
ਸੋ ਸਰਬਜੀਤ ਸਿੰਘ ਸੋਨੂ ਜੰਡਿਆਲਾ ਹੋਰਾਂ ਦੇ ਵੱਲੋਂ ਵੀ ਇਸ ਫਿਲਮ ਦਾ ਸਖਤ ਵਿਰੋਧ ਜਤਾਇਆ ਗਿਆ। ਹਾਲਾਂਕਿ ਉਹ ਇੱਕ ਬਤੌਰ ਕਾਂਗਰਸ ਦੇ ਆਗੂ ਨੇ, ਪੰਜਾਬ OBC wing ਦੇ ਪ੍ਰਧਾਨ ਨੇ, ਪਰ ਉਹਨਾਂ ਦਾ ਕਹਿਣਾ ਕਿ ਸਭ ਤੋਂ ਪਹਿਲਾਂ ਉਹ ਇੱਕ ਸਿੱਖ ਨੇ। ਸੋ ਇੱਕ ਸਿੱਖ ਜਾਂ ਫਿਰ ਕੌਮ ਤੇ ਉਹ ਕਹਿੰਦੇ ਕਿ ਜਦੋਂ ਕੋਈ ਗੱਲ ਆਊਗੀ ਤਾਂ ਉਹ ਪਾਰਟੀ ਤੋਂ ਪਹਿਲਾਂ ਆਪਣੇ ਧਰਮ, ਆਪਣੀ ਕੌਮ ਨੂੰ ਚੁਣਨਗੇ, ਕੌਮ ਦੇ ਲਈ ਖੜੇ ਹੋਣਗੇ। ਮੰਨਣਾ ਇਹਨਾਂ ਦਾ ਇਹ ਹੈ ਕਿ SGPC ਨੇ ਜਿਸ ਤਰੀਕੇ ਦੇ ਨਾਲ ਇਸ ਫਿਲਮ ਦਾ ਹੁਣ ਤੱਕ ਵਿਰੋਧ ਕੀਤਾ ਜਾਂ ਜਿੰਨਾ ਕੁ ਵੀ ਕੀਤਾ, ਉਹ ਅਸੰਤੁਸ਼ਟ ਨੇ ਕਿ SGPC ਇਸ ਤੋਂ ਬੈਟਰ ਕਰ ਸਕਦੀ ਸੀ। ਜ਼ਿਆਦਾਤਰ ਹੋਰ ਸਿੱਖ ਸੰਗਤਾਂ ਦੇ ਵੱਲੋਂ SGPC ਦੇ ਨਾਲੋਂ ਵੱਧ ਕੇ ਕੰਮ ਕੀਤਾ ਗਿਆ। ਪਰ ਗੱਲ ਤੇ ਸਵਾਲ ਅਸਲ ਦੇ ਵਿੱਚ ਇਹੀ ਹੈ, 6 ਸਤੰਬਰ ਨੂੰ ਇਸ ਫਿਲਮ ਦੀ ਰਿਲੀਜ਼ਿੰਗ ਡੇਟ ਹੈ, ਕਿ ਇਸ ਤੋਂ ਪਹਿਲਾਂ ਹਾਈ ਕੋਰਟ ਇਸ ਫਿਲਮ ਤੇ ਰੋਕ ਲਗਾਊਗੀ ਜਾਂ ਫਿਰ ਜਿਵੇਂ ਕਿਹਾ ਜਾ ਰਿਹਾ ਕਿ ਇੱਕ ਕਮੇਟੀ ਬਿਠਾਈ ਜਾਏ, ਕਮੇਟੀ ਬਿਠਾ ਕੇ ਫਿਲਮ ਦਿਖਾ ਦਿੱਤੀ ਜਾਵੇ, ਜਿਹੜੇ ਸੀਨ ਸਿੱਖਾਂ ਨੂੰ ਚੰਗੇ ਨਹੀਂ ਲੱਗਦੇ ਉਹ ਕੱਟ ਦਿੱਤੇ ਜਾਣ ਤੇ ਬਾਕੀ ਫਿਲਮ ਰਿਲੀਜ਼ ਕਰ ਦਿੱਤੀ ਜਾਵੇ। ਗੱਲ ਕੋਰਟ ਤੇ ਡਿਪੈਂਡ ਕਰਦੀ ਹੈ, ਕੋਰਟ ਇਸ ਮਾਮਲੇ ਦੇ ਵਿੱਚ ਆਪਣਾ ਫੈਸਲਾ ਕੀ ਸੁਣਾਉਂਦੀ ਹੈ ਅਗਲੇ ਦਿਨ ਦੇ ਵਿੱਚ ਕਲੀਅਰ ਹੋ ਜਾਊਗਾ। ਫਿਲਹਾਲ ਦੇ ਲਈ ਇੰਨਾ ਹੀ, ਧੰਨਵਾਦ।